ਹਾਂਜੀ ਦੋਸਤੋ, ਖੜੇ ਆ ਜੀ ਨਕੋਦਰ ਸ਼ਹਿਰ ਦੇ ਵਿੱਚ ਤੇ ਨਕੋਦਰ ਸ਼ਹਿਰ 'ਚ ਸੀਰੀਜ਼ ਸ਼ੁਰੂ ਹੋ ਰਹੀ ਹੈ ਜੀ ਆਪਣੀ ਢਾਬਿਆਂ ਦੀ, ਤੇ ਢਾਬਿਆਂ ਦੀ ਸੀਰੀਜ਼ ਸ਼ੁਰੂ ਕਰਦੇ ਕਰਦੇ ਪਹੁੰਚ ਗਏ ਜੀ ਪਹਿਲੇ ਢਾਬੇ ਤੇ, ਨਾਰੰਗ ਢਾਬਾ ਨਕੋਦਰ ਦੇ ਵਿੱਚ। ਆਹ ਚੈੱਕ ਕਰ ਸਕਦੇ ਹੋ ਜੀ, ਇਹ ਨਾਰੰਗ ਢਾਬੇ ਦੀ ਫਸਟ ਬਿਲਡਿੰਗ ਤੇ ਇਧਰਲੇ ਪਾਸੇ ਜਿਹੜੀ ਹੈਗੀ ਆ ਸੈਕੰਡ ਬਿਲਡਿੰਗ ਦੇ ਨੀਚੇ ਫਲੋ ਫਲੋਰ ਦੇ ਵਿੱਚ ਕੰਮ ਕਰਦੇ ਨੇ ਬਾਈ ਹੁਣੀ। ਤੇ ਇਹ ਆ ਜੀ ਨਾਰੰਗ ਢਾਬੇ ਦਾ ਵੈਸ਼ਨੋ ਢਾਬਾ। ਤੇ ਆਓ ਜੀ ਕਰਦੇ ਆ ਗੱਲਬਾਤ, ਗੱਲਬਾਤ ਕਰਕੇ ਤੁਹਾਨੂੰ ਬਾਈ ਹੁਣਾਂ ਦਾ ਮਿਲਦੇ ਆ। ਤੇ ਇੱਥੇ ਬਾਈ ਹੁਣਾਂ ਦਾ ਜਿਹੜਾ ਹੈਗਾ ਇਹ ਹੈਗਾ ਜੀ ਤੰਦੂਰ ਸੈਸ਼ਨ, ਜਿੱਥੇ ਲਗਾਤਾਰ ਰੋਟੀਆਂ ਜਿਹੜੀਆਂ ਹੈਗੀਆਂ ਨੌ ਸੌ ਬਣਦੀਆਂ। ਤੇ ਇੱਧਰ ਭਾਈ ਸਾਡੇ ਨਾਲ ਰਵੀ ਭਾਟੀਆ। ਭਾਈ ਕੀ ਹਾਲ ਚਾਲ, ਠੀਕ ਠਾਕ ਹੋ?
ਬਹੁਤ ਵਧੀਆ ਜਨਾਬ, ਵਧੀਆ।
ਤੇ ਅੱਜ ਸਾਡੇ ਨਾਲ ਸਾਥ ਇਹ ਦੇ ਰਹੇ ਨੇ ਬਾਈ ਹੁਣੀ, ਨਾਲ ਬਾਈ ਨੂੰ ਅੱਜ ਟੇਸਟ ਕਰਵਾਵਾਂ, ਕਿਉਂਕਿ ਬਾਈ ਹੁਣੀ ਨਕੋਦਰ ਦੇ ਮੇਨ ਮੰਨੇ ਪਰਮੰਨੇ ਬੰਦੇ ਨੇ ਜੀ।
ਨਹੀਂ ਭਰਾ ਆ ਮਹਾਰਾਜ ਤੁਹਾਡੇ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਅੱਜ ਭਾਈ ਹੁਣਾਂ ਕੋਲ ਟੇਸਟ ਕਰਵਾਉਣਾ ਨਕੋਦਰ ਦਾ ਖਾਣਾ।
ਜੀ ਜੀ ਜੀ।
ਕੱਲੀ ਕੱਲੀ ਚੀਜ਼ ਭਾਈ ਨੂੰ ਪਤਾ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਆ।
ਮਹੀਨੇ 'ਚ ਵੀਹ ਕੁ ਦਿਨ ਆਈਦਾ ਭਾਈ ਇਹਨਾਂ ਕੋਲ, ਵੀਹ ਦਿਨ ਘੱਟੋ ਘੱਟ ਭਾਜੀ ਕੋਲ ਨਾ ਆਈਦਾ ਭਾਈ।
ਹਾਂਜੀ, ਵੀਹ ਦਿਨ ਖਾਣਾ ਕਿਵੇਂ ਦਾ?
ਬਹੁਤ ਬੈਸਟ ਆ, Very good.
ਪੂਰਾ ਕਮਾਲ। Best ਕੀ ਲੱਗਦਾ ਖਾਣੇ ਦਾ?
ਹਰ ਚੀਜ਼ ਬੈਸਟ ਹੀ ਆ, ਜਿਹੜੇ ਮਰਜ਼ੀ ਚੀਜ਼ ਆਰਡਰ ਕਰ ਲਿਓ ਇਹਨਾਂ ਦੇ ਐਨੀ ਟਾਈਮ।
ਹਰ ਇੱਕ ਚੀਜ਼ ਬੈਸਟ। ਅੱਛਾ, ਕਿਆ ਬਾਤ ਹੈ। ਫਿਰ ਅੱਜ ਫਿਰ ਸਪੈਸ਼ਲ ਕੀ ਕਰੀਏ ਆਰਡਰ?
ਮੈਂ ਕਿਹਾ ਤੁਹਾਨੂੰ ਕਿਹਾ ਜੋ ਮਰਜ਼ੀ ਸਪੈਸ਼ਲ ਹੀ ਆ ਹਰ ਚੀਜ਼ ਤੇ ਨਾ ਵੈਰੀ
ਜਿਹੜੀ ਮਰਜ਼ੀ। ਕਿਆ ਬਾਤ ਹੈ ਭਾਜੀ। ਤੇ ਚਲੋ ਫਿਰ ਹੁਣ ਭਾਈ ਨਾਲ ਗੱਲਬਾਤ ਕਰੀਏ, ਹੈਨਾ।
ਸ਼ੋਰ ਸ਼ੋਰ
ਤੇ ਨਕੋਦਰ ਦੇ ਵਿੱਚ ਵੈਸ਼ਨੂ ਢਾਬੇ 'ਚ ਪਹਿਲੇ ਨੰਬਰ ਤੇ ਢਾਬਾ ਹੈ ਨਾ ਇਹ।
ਨੰਬਰ ਭਾਜੀ।
ਕਿਆ ਬਾਤ, ਮਤਲਬ ਅਸੀਂ ਸਹੀ ਚੀਜ਼ ਚੁਣੀ ਹੈ ਪਹਿਲਾਂ, ਹਨਾ। ਤੇ ਚਲੋ ਇਹ ਹੈ ਜੀ ਬਾਈ ਹੁਣਾਂ ਦਾ ਪੁਰਾਣਾ ਢਾਬਾ ਹੈ, ਇਹ ਲਗਭਗ ਉਣਾਹਠ ਸਾਲ ਪੁਰਾਣਾ ਢਾਬਾ ਹੈ ਇਹ। ਤੇ ਮੈਂ ਜੇ ਸੱਠ ਸਾਲ ਵੀ ਕਹਤਾ ਤਾਂ ਕੋਈ ਦਿੱਕਤ ਨਹੀਂ, ਕਿਉਂਕਿ ਇੱਥੇ ਉਣਾਹਠ ਸਾਲ ਬਾਈ ਹੁਣੀ ਆਪਣੇ ਮੂੰਹੋਂ ਕਹਿੰਦੇ ਨੇ। ਤੇ ਇਹ ਤੰਦੂਰ ਇੱਧਰਲੇ ਪਾਸੇ ਤੇ ਨਾਲ ਵੱਡੇ ਵੱਡੇ ਉਹ ਦੇਖੋ ਨਾਨ ਲੱਗਣੇ ਨੇ ਲੰਮੇ ਲੰਮੇ, ਕਿਆ ਬਾਤ ਹੈ ਜੀ। ਤੇ ਉਧਰ ਬਾਈ ਹੁਣੀ ਥੋੜ੍ਹੇ ਜਿਹੇ ਬਿਜ਼ੀ ਸੀਗੇ, ਮੈਂ ਕਿਹਾ ਜਦੋਂ ਜਦ ਬਾਈ ਹੁਣੀ ਫ੍ਰੀ ਹੋ ਜਾਣਾ ਫੇਰ ਹੀ ਬਾਈ ਹੁਣਾਂ ਨੂੰ ਕਰੀਏ ਗੱਲਬਾਤ। ਜਦ ਤੱਕ ਤੰਦੂਰ ਦੇ ਵਿੱਚ ਵੱਡਾ ਸਾਰਾ ਨਾਨ ਦਿਖਾ ਦਈਏ। ਹਾਂ ਬਾਈ, ਉਹ ਚੱਕ ਲਿਆ ਬਾਈ। ਉਹ ਕੀ ਲਾਇਆ ਐਡਾ ਵੱਡਾ ਬਾਈ?
ਬਟਰ ਨਾਨ।
ਬਟਰ ਨਾਨ, ਕਿਆ ਬਾਤ ਹੈ ਬਾਈ, ਜ਼ਬਰਦਸਤ। ਸਾਨੂੰ ਵੀ ਬਟਰ ਨਾਨ ਖਵਾਈ ਹੈ। ਚਲੋ ਜੀ, ਇੱਧਰ ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ। ਤੇ ਲਓ ਜੀ, ਇੱਧਰ ਬਾਈ ਹੁਣੀ ਨੇ ਨਾਰੰਗ ਢਾਬੇ ਤੋਂ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਭਾਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਕਿਰਪਾ, ਤੁਸੀਂ ਸੁਣਾਓ ਕੀ ਹਾਲ ਹੈ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਆਨੰਦ ਆ ਜੀ।
ਤੇ ਪਹਿਲਾਂ ਤਾਂ thank you so ਮੱਚ ਵੀ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਵੀ ਅਸੀਂ ਅੱਜ ਨਾਰੰਗ ਢਾਬੇ ਦਾ ਖਾਣਾ ਟੇਸਟ ਕਰ ਸਕੀਏ, ਕਿਉਂਕਿ ਮੇਨ ਚੀਜ਼ ਲੋਕਾਂ ਦੀ ਡਿਮਾਂਡ ਬਹੁਤ ਸੀਗੀ ਵੀ ਨਕੋਦਰ ਦੇ ਵਿੱਚ ਵੈਸ਼ਨੂ ਢਾਬਾ ਦਿਖਾਇਆ ਜਾਵੇ।
ਜ਼ਰੂਰ ਜੀ, ਜ਼ਰੂਰ ਜੀ, ਆਇਆਂ ਨੂੰ।
ਤੇ ਜਦੋਂ ਸਰਚ ਕੀਤੀ ਤੇ ਵੈਸ਼ਨੂ ਢਾਬੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਨਾਮ ਆਉਂਦਾ ਸੀ ਨਾਰੰਗ ਢਾਬੇ ਦਾ।
ਸ਼ੁਕਰ ਆ ਮਹਾਰਾਜ ਦਾ ਜੀ।
ਅੱਛਾ ਭਾਜੀ, ਹੁਣ ਆਪਾਂ ਸਟਾਰਟਿੰਗ ਕਰਦੇ ਹਾਂ ਲੈਗਸੀ ਤੋਂ।
ਹਾਂਜੀ,
ਇਹ ਨਾਰੰਗ ਢਾਬੇ ਦੀ ਸ਼ੁਰੂਆਤ ਕਦੋਂ ਹੋਈ ਸੀਗੀ ਤੇ ਕਿਵੇਂ ਇੱਥੇ ਤੱਕ ਕਿਵੇਂ ਪਹੁੰਚਿਆ?
ਇਹ ਇਹ ਸ਼ੁਰੂਆਤ ਇੱਦਾਂ ਹੈ ਜੀ, ਮੈਂ ਇੱਥੇ ਤੀਜੀ ਜਨਰੇਸ਼ਨ ਕੰਮ ਕਰ ਰਿਹਾ ਜੀ। ਮੇਰੇ ਦਾਦਾ ਜੀ ਨੇ ਸ਼ੁਰੂਆਤ ਕੀਤੀ ਸੀ, ਫਿਰ ਉਸ ਤੋਂ ਬਾਅਦ ਹਾਂਜੀ ਹਾਂਜੀ ਤੀਜੀ ਪੀੜ੍ਹੀ ਸਾਡੀ ਇੱਥੇ ਕੰਮ ਕਰ ਰਹੀ ਹੈ ਜੀ।
ਤੀਜੀ ਪੀੜ੍ਹੀ। ਓਕੇ,
ਅਤੇ ਪਹਿਲੋਂ ਸਾਡੇ ਦਾਦਾ ਜੀ ਨੇ ਇਹਦੀ ਸਟਾਰਟ ਕੀਤੀ ਸੀਗੀ ਜੀ, ਫਿਰ ਸਾਡੇ ਫਾਦਰ ਸਾਹਿਬ ਉਦੋਂ ਛੋਟੇ ਹੁੰਦੇ ਸੀ, ਫਾਦਰ ਸਾਹਿਬ ਹੁਣੀ, ਚਾਚਾ ਜੀ, ਉਹਨਾਂ ਨੇ ਸਾਰਿਆਂ ਨੇ ਕੀਤਾ ਜੀ। ਅਤੇ ਹੁਣ ਮੇਰੀ ਡਿਊਟੀ ਲੱਗੀ ਹੈ ਜੀ, ਹੁਣ ਅਸੀਂ ਕਰ ਰਹੇ ਹੈਗੇ ਹਾਂ।
ਹੂੰ, ਕੀ ਬਾਤ ਹੈ,
ਬਾਕੀ ਨਕੋਦਰ ਵਾਲਿਆਂ ਦੀ ਕਿਰਪਾ ਆ, ਸੰਨ ਉੱਨੀ ਸੌ ਉਣਾਹਠ ਤੋਂ ਲੈ ਕੇ ਤਾਂ ਸਾਡੇ ਕੋਲ ਸਾਰਾ ਸਿਸਟਮ ਹੈਗਾ ਆ, ਜਿਹਦਾ ਅਸੀਂ ਪ੍ਰੂਵ ਵੀ ਕਰ ਸਕਦੇ, ਸ਼ਾਇਦ ਦੋ ਚਾਰ ਸਾਲ ਪਹਿਲੋਂ ਦਾ ਹੀ ਆ ਇਹ, ਬਟ ਉੱਨੀ ਸੌ ਉਣਾਹਠ ਤੋਂ ਤਾਂ ਇਹ ਸ਼ੋਰ ਸਾਡਾ ਹੈਗਾ ਹੈ ਜੀ, ਉਦੋਂ ਦਾ ਸਾਡੇ ਕੋਲ ਸਿਸਟਮ ਵੀ ਹੈਗਾ ਆ।
ਵਾਹ ਜੀ, ਓਹੋ, ਅੱਛਾ ਜੀ, ਵਾਹ ਜੀ ਵਾਹ।
ਅਤੇ ਬਸ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਆ।
ਮਤਲਬ ਪੈਂਹਠ ਸਾਲ ਹੋ ਗਿਆ ਕੰਮ ਕਰਦੇ ਨੂੰ।
ਹੋ ਗਏ ਜੀ, ਹੋ ਗਏ ਪੈਂਹਠ ਸਾਲ ਹੋ ਗਏ ਜੀ ਸਾਨੂੰ।
ਬਈ ਮੈਂ ਉਣਾਹਠ ਸਾਲ ਕਿਹਾ ਸੀ, ਬਾਈ ਉਹਨਾਂ ਨੇ ਕਹਿਤਾ ਪੈਂਹਠ ਸਾਲ। ਉੱਨੀ ਸੌ ਉਣਾਹਠ ਚ ਸ਼ੁਰੂਆਤ ਹੋਈ ਸੀ ਇੱਥੇ ਦੀ। ਭਾਜੀ ਪਹਿਲਾਂ ਕੀ ਸੀ ਇੱਥੇ?
ਹਾਂ, ਉੱਨੀ ਸੌ ਪਹਿਲੋਂ ਇੱਥੇ ਜੀ ਸਭ ਤੋਂ ਪਹਿਲੋਂ ਜਿੱਦਾਂ ਪੁਰਾਣੇ ਟਾਈਮਾਂ ਦੇ ਰੈਸਟੋਰੈਂਟ ਹੋਟਲ ਵਗੈਰਾ ਇੰਨੇ ਨਹੀਂ ਹੁੰਦੇ ਸੀ, ਉਦੋਂ ਚਾਹ ਪਕੌੜੇ ਤੇ ਮਿਠਾਈ ਵਗੈਰਾ ਦਾ ਸਿਸਟਮ ਹੁੰਦਾ ਸੀਗਾ ਜੀ।
ਅੱਛਾ ਅੱਛਾ,
ਫਿਰ ਟਾਈਮ ਦੀ ਜਿੱਦਾਂ ਜਿੱਦਾਂ ਰਿਕੁਆਇਰਮੈਂਟ ਹੋਈ, ਉਹਦੇ ਨਾਲ ਅੱਗੇ ਅੱਗੇ ਕੰਮ ਉਹਨੂੰ ਵਧਾਇਆ।
ਉਹ ਉਹ ਜਿਹੜੀ ਦੁਕਾਨ ਉਸ ਟਾਈਮ ਚੱਲਦੀ ਹੁੰਦੀ ਸੀ, ਕੋਈ ਗੱਲ ਦੱਸੀ ਸੀ ਤੁਸੀਂ ਵੀ ਇੱਥੇ ਡੀਐਸਪੀ ਦਾ ਦਫ਼ਤਰ ਹੁੰਦਾ ਸੀ, ਤੇ ਉਹ ਅੱਜ ਵੀ ਹੈਗਾ ਆ।
ਹਾਂਜੀ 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 ਵੀ ਹੈਗਾ ਜੀ।
ਤੇ ਉਦੋਂ ਡੀਐਸਪੀ ਦਫ਼ਤਰ ਦਾ ਉਹ ਜਿਹੜੇ ਲੋਕ ਆਉਂਦੇ ਨੇ ਇੱਥੇ ਚਾਹ ਪੀ ਕੇ ਜਾਂਦੇ ਆ।
ਤੇ ਹਾਂ ਹਾਂ, ਸਾਰੇ ਆਪਣਾ ਮਹਿਤਪੁਰ ਏਰੀਆ, ਨੂਰ ਮਹਿਲ ਏਰੀਆ, ਸ਼ਾਹਕੋਟ ਏਰੀਆ, ਸਾਰਾ ਇੱਥੇ ਹੀ ਚਾਹ ਪੀਂਦੇ ਸੀ। ਆਪਣੇ ਜਿਹੜੇ ਜਿੰਨੇ ਵੀ ਆਪਣੇ ਪੁਰਾਣੇ ਲੀਡਰ ਰਹੇ ਆ, ਪੁਰਾਣੇ ਮੋਹਤਬਾਰ ਬੰਦੇ ਰਹੇ ਹੈਗੇ ਆ, ਸਾਰੇ ਆਉਂਦੇ ਜਾਂਦੇ ਰਹੇ ਆ ਜੀ।
ਹੂੰ ਓਕੇ,
ਛੋਟਾ ਸ਼ਹਿਰ ਆ ਤੇ ਸ਼ਹਿਰ ਦੀ ਕਿਰਪਾ ਨਾਲ ਹੀ ਅੱਜ ਅਸੀਂ ਇੱਥੇ ਖੜੇ ਆ ਤੇ ਉਹਨਾਂ ਦੀ ਸੇਵਾ ਕਰ ਕਰਕੇ ਅਸੀਂ ਵੀ ਕਰ ਰਹੇ ਹਾਂ ਜੀ।
ਹਾਏ ਕਿਆ ਬਾਤ ਹੈ। ਮਤਲਬ ਇਹ ਢਾਬਾ ਨਹੀਂ ਸੀ ਪਹਿਲਾਂ, ਇੱਕ ਸੱਥ ਸੀਗੀ ਜਿੱਥੇ ਲੋਕ ਸਾਰੇ ਪੋਲੀਟੀਕਲ ਗੱਲਾਂ ਬਾਤਾਂ ਕਰਦੇ ਸੀ ਜਾਂ ਇੱਕ ਦੂਜੇ ਦੀਆਂ ਰੌਣਕ ਮੇਲੇ ਦੀਆਂ ਗੱਲਾਂ, ਪੂਰੇ ਪੋਲਿਟਿਕਸ ਪੋਲਿਟਿਕਸ ਲਾਈਨ ਦੀ ਜਿਹੜੀ ਕਿ ਸ਼ੁਰੂਆਤ ਇੱਥੋਂ ਹੁੰਦੀ ਸੀ।
ਹਾਂ, ਇਹ ਸਾਡੇ ਸਮਝ ਤੋਂ ਸਾਡੇ ਸਮਝ ਤੋਂ ਪਹਿਲਾਂ ਦੀਆਂ ਗੱਲਾਂ ਜੀ। ਹਾਂਜੀ ਹਾਂਜੀ ਹਾਂ, ਕਾਫੀ ਕੁਝ ਚੱਲਦਾ ਰਿਹਾ ਜੀ ਮਹਾਰਾਜ ਦੀ ਕਿਰਪਾ ਨਾਲ।
ਹੈ ਕਿਆ ਬਾਤ ਹੈ, ਚਾਹ ਦੇ ਕੱਪ ਦੇ ਨਾਲ।
ਹਾਂ ਜੀ, ਚਾਹ ਦੇ ਕੱਪ ਨਾਲ ਹੁੰਦਾ ਸੀਗਾ ਜੀ।
ਵਾਹ ਜੀ ਵਾਹ। ਅੱਛਾ, ਇਹ ਇਹ ਉੱਨੀ ਸੌ ਉਨਾਹਠ ਤੋਂ ਲੈ ਕੇ ਤੁਸੀਂ ਇਹ ਜਿਹੜਾ ਕੰਮ ਕਦੋਂ ਸੰਭਾਲਿਆ ਇਹ?
ਫਿਰ ਜਿੱਦਾਂ ਮੈਨੂੰ ਇੱਥੇ ਚੌਵੀ ਸਾਲ ਹੋ ਗਏ ਜੀ ਇਹ ਖੁਦ ਬਹਿੰਦਿਆਂ ਨੂੰ। ਦੋ ਹਜ਼ਾਰ ਇੱਕ ਦੇ ਵਿੱਚ ਮੈਂ ਇੱਥੇ ਬਹਿਣ ਲੱਗਾ ਜੀ ਫਾਦਰ ਸਾਹਿਬ ਦੇ ਨਾਲ।
ਓਕੇ ਜੀ,
ਉਸ ਤੋਂ ਪਹਿਲਾਂ ਅਸੀਂ ਪੜ੍ਹਦੇ ਸੀਗੇ, ਨਾਲੇ ਅਸੀਂ ਮਾੜਾ ਮੋਟਾ ਡਿਊਟੀ ਦਿੰਦੇ ਸੀ, ਜਿੱਦਾਂ ਜਿੱਦਾਂ ਉਹਨਾਂ ਨਾਲ ਕਰਦੇ ਸੀਗੇ।
ਅੱਛਾ
ਤੇ ਜਿੱਦਾਂ ਜਿੱਦਾਂ ਸਮਾਂ ਬਦਲਦਾ ਗਿਆ, ਉਹਦੇ ਨਾਲ ਨਾਲ ਫਿਰ ਸਾਰਾ ਸਿਸਟਮ ਵੀ ਬਦਲਦਾ ਗਿਆ ਜੀ।
ਓਕੇ। ਤੇ ਬਾਈ ਸਮੇਂ ਸਮਾਂ ਇੰਨਾ ਕੁ ਬਦਲਿਆ, ਤੁਸੀਂ ਇਹਨੂੰ ਇੱਥੇ ਨਾਨ ਵੈਜ ਵੀ ਹੁੰਦਾ ਸੀ ਪਹਿਲਾਂ ਕਰੀ ਹੈ ਨਾ?
ਹਾਂ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ ਜੀ, ਪਰ ਉਹ ਬਹੁਤ ਪੁਰਾਣੀ ਗੱਲ ਹੈ ਜੀ।
ਅੱਛਾ, ਉਹ ਨਾਨ ਵੈਜ ਤੋਂ ਵੈਜ ਵਾਲੇ ਪਾਸੇ ਆਉਣ ਦਾ ਕਿਵੇਂ ਸੋਚਿਆ?
ਇਹ ਜੀ ਸਾਡੇ ਨਹੀਂ, ਇਹ ਸਾਡੇ ਫਾਦਰ ਸਾਹਿਬ ਦਾ ਡਿਸੀਜਨ ਸੀ ਉਸ ਟਾਈਮ ਤੇ। ਉਹੀ ਨੌਨ ਵੈਜ ਦਾ ਕੰਮ ਕਰਦੇ ਸੀ ਪਹਿਲਾਂ। ਇਹ ਗੱਲ ਘੱਟ ਤੋਂ ਘੱਟ ਚਾਲੀ ਸਾਲ ਪੁਰਾਣੀ ਹੈ ਜੀ, ਪੈਂਤੀ ਚਾਲੀ ਸਾਲ ਪੁਰਾਣੀ ਆ, ਕਿਉਂਕਿ ਪੈਂਤੀ ਸਾਲ ਤੋਂ ਇੱਥੇ ਨੌਨ ਵੈਜ ਨਹੀਂ ਹੁਣ ਬਣ ਰਿਹਾ ਜੀ।
ਓਕੇ, ਅੱਛਾ,
ਹਾਂ, ਇਹ ਪੈਂਤੀ ਪੈਂਤੀ ਸਾਲ ਤੋਂ ਵੈਜੀਟੇਰੀਅਨ ਹੀ ਚੱਲ ਰਿਹਾ ਹੈ, ਪੱਚੀ ਸਾਲ ਜਿੱਚੋਂ ਮੈਨੂੰ ਹੋ ਗਏ ਆ ਜੀ।
ਹੂੰ
ਉਦੋਂ ਉਹਨਾਂ ਨੇ ਡਿਸੀਜਨ ਲਿਆ। ਉਦੋਂ ਸਿਸਟਮ ਜਿੱਦਾਂ ਇੱਕ ਵਾਰੀ ਜਦੋਂ ਅੱਤਵਾਦ ਤੋਂ ਬਾਅਦ ਸਾਰਾ ਚੇਂਜ ਹੋਇਆ ਸੀ, ਸਭ ਕੁਝ ਜਲਦੀ ਬੰਦ ਹੋ ਜਾਂਦਾ ਸੀਗਾ, ਸੜਕਾਂ ਤੇ ਕੁਝ ਨਹੀਂ ਮਿਲਦਾ ਸੀਗਾ, ਤੇ ਉਦੋਂ ਹੀ ਉਹਨਾਂ ਨੇ ਕੋਈ ਇਦਾਂ ਦਾ ਡਿਸੀਜਨ ਲਿਆ ਜਿਹਦੇ ਕਰਕੇ ਉਹਨਾਂ ਨੂੰ ਲੱਗਾ ਵੀ ਨਹੀਂ, ਵੈਜੀਟੇਰੀਅਨ ਵੀ ਜ਼ਿਆਦਾ ਵਧੀਆ ਆ, ਅਸੀਂ ਉਹੀ ਰਹੀਏ, ਕਿਉਂਕਿ ਖੁਦ ਉਹ ਵੈਜੀਟੇਰੀਅਨ ਸੀ ਐਕਚੁਅਲੀ।
ਹੂੰ ਹੂੰ ਅੱਛਾ,
ਖੁਦ ਉਹ ਸ਼ੁਰੂ ਤੋਂ ਵੈਜੀਟੇਰੀਅਨ ਹੀ ਰਹੇ ਆ ਤੇ ਉਹ ਇਸ ਕਰਕੇ ਫਿਰ ਉਹਨਾਂ ਨੇ ਵੈਜੀਟੇਰੀਅਨ ਵਾਲੀ ਮਤਲਬ ਹੋ ਗਿਆ ਚੇਂਜ।
ਕਿਆ ਬਾਤ ਹੈ। ਅੱਛਾ, ਉਸੇ ਪਾਸੇ ਨੂੰ ਫਿਰ ਇਹਨਾਂ ਨੇ ਮੋੜ ਕਰ
ਤੇ ਹੁਣ ਪੈਂਤੀ ਸਾਲ ਤੋਂ, ਪਿਛਲੇ ਚਾਲੀ ਸਾਲ ਤੋਂ, ਇਹ ਪੈਂਤੀ ਸਾਲ ਤੋਂ ਵੈਜੀਟੇਰੀਅਨ ਹੀ ਚੱਲ ਰਿਹਾ ਜੀ।
Proper vegetarian.
ਹਾਂ ਬਿਲਕੁਲ ਜੀ, ਬਿਲਕੁਲ।
ਅੱਛਾ ਬਾਈ, ਇੱਕ ਚੀਜ਼ ਮੈਨੂੰ ਦੱਸੋ ਵੀ ਢਾਬੇ ਤੇ ਰੈਸਟੋਰੈਂਟ ਦਾ ਕੀ ਫਰਕ ਹੁੰਦਾ ਆ? ਮੈਂ ਢਾਬੇ ਤੇ ਰੈਸਟੋਰੈਂਟ, ਮੈਨੂੰ ਉਧਰ ਮੈਂ ਤੁਸੀਂ ਮੈਨੂੰ ਸਮਝਾਇਆ ਸੀ ਵੀ ਢਾਬਾ ਜਿਹੜਾ ਪ੍ਰਪੇਅਰ ਫੂਡ ਹੁੰਦਾ, ਪਹਿਲਾਂ ਹੀ ਰੈਡੀ ਕਰਕੇ ਰੱਖਿਆ ਹੁੰਦਾ, ਉਹਨੂੰ ਚੇਂਜ ਨਹੀਂ ਕਰ ਸਕਦੇ ਨਾ,
ਢਾਬੇ ਜੀ, ਹਾਂਜੀ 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 ਨਹੀਂ, ਅਸੀਂ ਘੱਟ ਚੇਂਜ, ਕਸਟਮਾਈਜੇਸ਼ਨ ਬਹੁਤ ਘੱਟ ਹੁੰਦੀ ਆ ਸਾਡੇ ਫੂਡ ਦੇ ਵਿੱਚ।
ਘੱਟ ਹੁੰਦੀ ਹੈ।
ਐਕਚੁਅਲੀ ਸਾਡੇ ਕੋਲ ਜ਼ਿਆਦਾਤਰ ਕਸਟਮਰ ਇਦਾਂ ਦੇ ਆਉਂਦੇ ਆ ਜਿਹੜੇ ਕੁਛ ਜਿੱਦਾਂ ਆਪਾਂ ਕਹਿ ਦਿੰਦੇ ਫਾਸਟ ਫੂਡ ਆ ਇੱਕ ਤਰ੍ਹਾਂ ਦਾ, ਇੰਡੀਅਨ ਫਾਸਟ ਫੂਡ ਆ ਢਾਬੇ।
ਹੂੰ ਹੂੰ
ਉਹਦਾ ਕਾਰਨ ਇਹ ਆ ਵੀ ਕਸਟਮਰ ਕੋਲ ਟਾਈਮ ਟਾਈਮ ਥੋੜ੍ਹਾ ਆ, ਕਸਟਮਰ ਆਇਆ, ਆ ਕੇ ਆਪਣਾ ਆਰਡਰ ਕੀਤਾ, ਫਟਾਫਟ ਲੈ ਕੇ ਨਿਕਲ ਗਿਆ।
ਹੂੰ
ਰੈਸਟੋਰੈਂਟ ਦੇ ਵਿੱਚ ਅਗਲਾ ਟਾਈਮ ਸਪੈਂਡ ਕਰਨ ਜਾਂਦਾ, ਥੋੜ੍ਹਾ ਜਿਹਾ ਬਹਿੰਦਾ ਆ, ਉੱਠਦਾ ਆ।
ਹੂੰ
ਸਾਡੇ ਕੋਲ ਹਰ ਤਰ੍ਹਾਂ ਦਾ ਕਸਟਮਰ ਆਉਂਦਾ ਆ, ਵਧੀਆ ਤੋਂ ਵਧੀਆ, ਮਤਲਬ ਕਹਿਣ ਦਾ ਵੀ ਜਿਹੜੇ ਆਪਣੇ ਆਪ ਨੂੰ ਬਹੁਤ ਵਧੀਆ ਜਾਂ ਉੱਚੇ ਵੀ ਹੈਗੇ ਆ ਜਾਂ ਆਮ ਬੰਦਾ ਵੀ ਹੈਗਾ ਆ ਸਾਡੇ ਵਰਗਾ, ਉਹ ਵੀ ਮਤਲਬ ਇੱਥੇ ਆਉਂਦਾ ਹੈਗਾ ਆ।
ਹੂੰ ਹੂੰ
ਤੇ ਖਾਣਾ ਤਾਂ ਜਿਹੜਾ ਦੇਖੋ ਫਰੈਸ਼ ਜਿਹੜੀ ਪ੍ਰੈਪਰੇਸ਼ਨ ਆ, ਉਹ ਤਾਂ ਮਹਾਰਾਜ ਦੀ ਕਿਰਪਾ ਨਾਲ ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੁੰਦੀ ਜੀ ਕੋਈ।
ਰੀਸ ਨਹੀਂ ਹੈਗੀ, ਕਿਆ ਬਾਤ।
ਹਾਂ ਬਸ।
ਤੇ ਭਾਜੀ ਮੇਨ ਚੀਜ਼ ਹੁਣ ਇੱਥੇ ਜਿਹੜਾ ਬੈਸਟ ਮੈਨਿਊ ਆ ਤੁਹਾਡਾ, ਖਾਸ ਕੀ ਆ? ਇੱਕ ਤੁਹਾਡਾ ਭੜਥਾ ਕਹਿੰਦੇ ਬੜਾ ਫੇਮਸ ਆ।
ਹਾਂ, ਭੜਥਾ ਤਾਂ ਚਲੋ ਬਹੁਤ ਚੱਲ ਰਿਹਾ ਜੀ, ਮਹਾਰਾਜ ਦੀ ਕਿਰਪਾ ਨਾਲ ਫਰੈਸ਼ ਪ੍ਰੈਪਰੇਸ਼ਨ ਹੁੰਦੀ ਉਹਦੀ ਸਾਰੀ।
ਅੱਛਾ
ਤੇ ਅੱਜ ਵੀ ਅਸੀਂ ਤੰਦੂਰ ਦੇ ਵਿੱਚ ਹੀ ਬਤਾਊਆਂ ਨੂੰ ਪੂਰਾ ਪ੍ਰੋਪਰ ਕਰਕੇ ਰੋਸਟ ਤੇ ਫੇਰ ਹੀ ਬਣਾਉਂਦੇ ਆ ਜੀ, ਭੁੰਨ ਕੇ ਜਿਹਨੂੰ ਆਪਾਂ ਕਹਿ ਦਿੰਦੇ ਪੰਜਾਬੀ ਦੇ ਵਿੱਚ।
ਅੱਛਾ, ਇਹ ਮੈਨੂੰ ਲੱਗਦਾ ਸਾਡੀ ਅੱਜ ਕਿਸਮਤ ਤਾਂ ਹੋਣਾ ਨਹੀਂ, ਕਿਉਂਕਿ ਤੁਸੀਂ ਉਹ ਦਿਨ ਰੱਖੇ ਹੋਏ ਨੇ ਨਾ।
ਹਾਂ ਹਾਂਜੀ ਹਾਂਜੀ ਹਾਂਜੀ, ਇੱਕ ਬੁੱਧਵਾਰ ਤੇ ਸ਼ੁੱਕਰਵਾਰ ਜੀ, ਅੱਜ ਸੋਮਵਾਰ ਹੈ ਜੀ ਅੱਜ।
ਕਿਹੜੇ ਕਿਹੜੇ ਦਿਨ ਭੜਥਾ ਮਿਲਦਾ ਇਹ ਦੱਸੋ ਪਹਿਲਾਂ ਤਾਂ। ਓਏ ਹੋਏ ਹੋਏ ਹੋਏ, ਸੋਮਵਾਰ ਆ ਗਿਆ। ਓਏ ਹੋਏ ਹੋਏ, ਚਲੋ ਭੜਥਾ ਖਾਣ ਲਈ ਬੁੱਧਵਾਰ ਜਾਂ ਸ਼ੁੱਕਰਵਾਰ ਦੁਬਾਰਾ ਗੇੜਾ ਮਾਰਾਂਗੇ ਭਾਜੀ।
ਹਾਂ ਚਲੋ, ਹਾਂ ਦੁਬਾਰਾ ਗੇੜਾ ਵੱਜੂਗਾ ਜੀ।
ਤੇ ਭਾਈ ਆਪਾਂ ਇੱਕ ਟੂਰ ਲਈਏ ਹੁਣ ਇੱਕ, ਹਨਾ, ਆਜੋ ਨਾਲ ਹੁਣ ਆਪਾਂ ਇੱਕ ਟੂਰ ਕੱਢੀਏ ਤੇ ਦਿਖਾਓ ਆਪਾਂ ਪੂਰਾ ਜਿਹੜਾ ਤੁਹਾਡਾ ਹੈਗਾ ਆ ਰੈਸਟੋਰੈਂਟ ਵਿੱਚ, ਜਿੱਥੇ ਤੁਹਾਡਾ ਕਿਚਨ ਵਗੈਰਾ ਕਿੱਦਾਂ ਦਾ ਹੈਗਾ ਆ।
ਜੀ ਸਰ ਜੀ, ਆ ਜਾਓ ਆ ਜਾਓ, ਆਓ ਜੀ। ਲਓ ਜੀ, ਇਹ ਸਾਡਾ ਕਿਚਨ ਹੈ ਜੀ, ਸਾਰਾ ਅੰਦਰ ਹੀ ਬਣਿਆ ਹੋਇਆ ਜੀ ਸਾਰਾ, ਇਹ ਬੰਦੇ ਲੱਗੇ ਹੋਏ ਆ ਕੰਮ, ਦੇਖੋ ਆਓ।
ਵਾਹ ਜੀ ਵਾਹ, ਵਾਹ ਜੀ ਵਾਹ ਭਾਜੀ। ਭਾਈ ਵਾਹ ਸਫਾਈ ਰੱਖੀ ਹੋਈ ਹੈ। ਆ ਲੱਗ ਨਹੀਂ ਰਿਹਾ ਵੀ ਢਾਬਾ ਭਾਜੀ, ਇਹ ਲੱਗ ਹੀ ਨਹੀਂ ਰਿਹਾ ਬਾਈ ਜੀ ਢਾਬਾ ਇਹ।
ਹਾਂਜੀ ਹਾਂ,
ਕਿਆ ਬਾਤ ਹੈ ਯਾਰ। ਭਾਈ ਇੱਧਰ ਦਿਖਾਓ ਯਾਰ ਕੀ ਕੀ ਹੈਗਾ ਇੱਧਰ,
ਆਓ ਜੀ ਉਸਤਾਦ ਜੀ, ਦਿਖਾਓ ਜਰਾ। ਲੈ ਗਏ ਉਹ ਗ੍ਰੇਵੀ ਦਿਖਾ ਬੇਟਾ, ਜਿਹੜੀ ਕੜਾਈ ਪਨੀਰ ਦੀ ਗ੍ਰੇਵੀ ਆ।
ਸ਼ੁਰੂਆਤ ਤੋਂ ਸ਼ੁਰੂ ਕਰੋ।
ਹਾਂ, ਇਹ ਕੜਾਈ ਪਨੀਰ ਦੀ ਗ੍ਰੇਵੀ ਆ ਜੀ ਜਿਹੜੀ ਰੈਡੀ ਆ। ਹਿਲਾ ਮਾੜੀ ਬੇਟਾ ਕੜਛੀ ਨਾਲ।
ਅੱਛਾ, ਇਹ ਕੜਾਈ ਪਨੀਰ ਦੀ ਗ੍ਰੇਵੀ ਬਣਾਈ ਹੋਈ ਹੈ।
ਹਾਂਜੀ ਹਾਂਜੀ, ਇਹਨੂੰ ਬਸ ਆਪਾਂ ਅੱਸੀ ਪਰਸੈਂਟ ਰੈਡੀ ਆ ਜੀ ਇਹ, ਬਸ ਫਾਈਨਲ ਟੱਚ ਦੇਣਾ ਆ, ਪਨੀਰ ਪਾਉਣਾ ਤੇ ਹਲਕਾ ਜਿਹਾ ਇਹਨੂੰ ਤੜਕਾ ਲੱਗਣਾ, ਇਹ ਰੈਡੀ ਆ ਜੀ ਨਾਲ ਹੀ ਇਹਦੇ।
ਓਕੇ, ਬਸ ਸਿਰਫ ਪਨੀਰ ਪਾਉਣਾ। ਓਏ ਹੋਏ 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 ਭਾਜੀ।
ਰਾਜ ਰਾਜਮਾ ਦਿਖਾ ਬੇਟਾ ਇੱਕ।
ਅੱਛਾ, ਇੱਕ ਹੁਣ ਗੱਲ ਆ ਗਈ ਪਨੀਰ ਦੀ।
ਜੀ
ਪਨੀਰ ਮਾਰਕੀਟ ਦੇ ਵਿੱਚ ਤੁਹਾਨੂੰ ਪਤਾ ਇਸ ਟਾਈਮ ਬਹੁਤ ਨਕਲ ਨਕਲੀ ਮਿਲਦਾ, ਤੇ ਤੁਹਾਡੇ ਪਨੀਰ ਤੇ ਕਿੰਨੇ ਬਲੀਵ ਕਰੀਏ?
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਜੀ ਅੱਖਾਂ ਮੀਚ ਕੇ ਬਲੀਵ ਕਰ ਸਕਦੇ ਆ ਜੀ। ਇਹ ਪਨੀਰ ਉਹ ਆ ਜਿਹੜਾ ਸਾਡੇ ਬੱਚੇ ਵੀ ਖਾ ਸਕਦੇ ਆ, ਅਸੀਂ ਵੀ ਖਾ ਸਕਦੇ ਆ ਤੇ ਆਮ ਜਨਤਾ ਜਿੱਦਾਂ ਮਰਜ਼ੀ ਖਾ ਸਕਦੀ ਆ ਜੀ।
ਓਏ ਹੋਏ ਹੋਏ, ਅੱਛਾ, ਕਿਆ ਬਾਤ ਹੈ ਭਾਜੀ। ਆ ਰਾਜਮਾ ਆ ਗਿਆ, ਓਏ ਹੋਏ,
ਇਹ ਰਾਜਮਾ ਰੈਡੀ ਆ ਜੀ, ਇਹ ਰੈਡੀ ਟੂ ਗੋ ਆ ਜੀ। ਕਸਟਮਰ ਆਇਆ ਪੰਜ ਮਿੰਟ 'ਚ ਪੈਕ ਕਰਕੇ ਤੇ ਨਾਲ ਹੀ ਅਗਲੇ ਨੂੰ।
ਨਾਲ ਹੀ ਦੇਤਾ। ਤੇ ਤੜਕਾ ਤੁੜਕਾ ਲੱਗਾ ਪਹਿਲਾਂ ਹੀ ਇਹਨੂੰ?
ਹਾਂਜੀ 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 ਬਿਲਕੁਲ, ਇਹ ਸਭ ਰੈਡੀ ਆ ਜੀ। ਹਾਂਜੀ, ਇਹ ਬਿਲਕੁਲ ਰੈਡੀ ਆ।
ਓਕੇ, ਹੋਰ ਆ ਜਾਓ, ਅੱਗੇ ਆ ਜਾਓ ਭਾਜੀ। ਹੋਰ ਕੀ ਕੀ ਹੈਗਾ ਆ?
ਹੋਰ ਦਿਖਾ, ਕੜੀ ਦਿਖਾ ਪੁੱਤ। ਇਹ ਕੜੀ ਪਕੌੜਾ ਆ ਜੀ।
ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ,
ਇਹ ਦੇਖੋ ਜੀ, ਬਿਲਕੁਲ ਨੋਰਮਲ ਤਰੀਕੇ ਨਾਲ, ਨੈਚੁਰਲ ਤਰੀਕੇ ਨਾਲ ਕੜੀ ਤਿਆਰ ਕੀਤੀ ਗਈ ਹੈ।
ਕਿਆ ਬਾਤ ਹੈ ਭਾਜੀ, ਵਾਕਈ ਵਾਕਈ।
ਅਸੀਂ ਬੇਸਨ ਵੀ ਆਪਣਾ ਪਸਾ ਕੇ ਕੜੀ ਤਿਆਰ ਕਰਦੇ ਹਾਂ ਜੀ।
ਅੱਛਾ ਅੱਛਾ, ਤੁਹਾਡੇ ਇੱਕ ਹੋਰ ਗੱਲ ਖਾਸ ਲੱਗੀ ਮੈਨੂੰ ਵੀ, ਤੁਸੀਂ ਮਸਾਲਿਆਂ ਦੇ ਬਾਰੇ ਗੱਲ ਕੀਤੀ ਸੀ, ਉਹ ਦੱਸੋ ਕੀ ਸੀ
ਹਾਂ ਜੀ, ਮਸਾਲੇ ਦੇਖੋ ਜੀ, ਅਸੀਂ ਸਿਰਫ ਜਿਹੜੇ ਸਾਰੇ ਮਸਾਲੇ ਆ ਨਾ ਅਸੀਂ ਆਪਣੇ ਹੀ ਪਸਾਉਂਦੇ ਹਾਂ ਜੀ।
ਜੀ?
ਮਿਰਚਾਂ ਵੀ ਅਸੀਂ ਆਪਣੀਆਂ ਪਸਾਉਂਦੇ ਹਾਂ, ਹਲਦੀ ਵੀ ਅਸੀਂ ਆਪਣੀ ਪਸਾਉਂਦੇ ਹਾਂ।
ਅੱਛਾ ਜੀ,
ਹਾਂਜੀ, ਇਹ ਵਾਈਟ ਗ੍ਰੇਵੀ ਆ ਜੀ, ਇਹਦੇ ਨਾਲ ਅੱਗੇ ਹੋਰ ਚੀਜ਼ਾਂ ਕਈ ਤਿਆਰ ਹੋਣੀਆਂ ਜੀ ਜਿਹੜੀਆਂ ਸਾਰੀਆਂ।
ਓਕੇ, ਜਿਹੜੀਆਂ ਹੋਰ ਚੀਜ਼ਾਂ ਤਿਆਰ ਹੋਣੀਆਂ ਨੇ।
ਹਾਂਜੀ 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 ਹਾਂਜੀ, ਇਹ ਹਾਲੇ ਰॉ ਆ ਜੀ ਇਹ ਬਿਲਕੁਲ ਬਿਲਕੁਲ, ਇਹ ਫਰੈਸ਼ ਆ ਜੀ, ਸਾਰੀ ਪ੍ਰੈਪਰੇਸ਼ਨ ਫਰੈਸ਼ ਹੈਗੀ ਆ।
ਇਹ ਬਣਦਾ ਇਹ ਬਣਦਾ ਡੇਲੀ ਹੈ ਭਾਜੀ ਨਵਾਂ? ਓਕੇ, ਇਹ ਸਾਰੇ ਗ੍ਰੇਵੀਜ਼ ਨੇ ਹੈ।
ਇਹ ਸ਼ਾਹੀ ਪਨੀਰ ਰੈਡੀ ਪਿਆ ਆਪਣੇ ਕੋਲ ਜੀ।
ਅੱਛਾ, ਸ਼ਾਹੀ ਪਨੀਰ ਪਿਆ ਹੈ ਰੈਡੀ।
ਸ਼ਾਹੀ ਪਨੀਰ ਇਹ ਹੰਡਰਡ ਪਰਸੈਂਟ ਰੈਡੀ ਆ ਜੀ, ਇਹ ਰੈਡੀ ਟੂ ਗੋ ਆ ਜੀ।
ਓਕੇ
ਸ਼ਾਹੀ ਪਨੀਰ ਇਹ ਆ ਵੀ ਜਿੱਦਾਂ ਬਸ ਆਓ ਤੇ ਖਾਓ।
ਭਾਜੀ, ਇੱਕ ਤੁਹਾਡੀ ਦਾਲ ਬੜੀ ਫੇਮਸ ਆ ਯਾਰ, ਦਾਲ ਕਿੱਥੇ ਆ ਉਹ?
ਹਾਂ, ਦਾਲ ਮਹਾਰਾਜ ਦੀ ਕਿਰਪਾ ਨਾਲ। ਲਿਆਓ ਜੀ ਦਾਲ ਦਿਖਾਓ ਕਾਕਾ ਇੱਧਰ ਮਾੜਾ ਜਿਹਾ ਖੋਲ੍ਹੋ ਇਹ।
ਦਾਲ ਦਿਖਾਓ ਯਾਰ ਇੱਕ ਵਾਰੀ ਕਿੱਥੇ ਆ? ਆਹ ਦਾਲ ਆ ਜੀ ਉਹ।
ਹਾਂਜੀ ਹਾਂਜੀ ਹਾਂਜੀ,
ਕਿਆ ਬਾਤ ਹੈ ਭਾਈ, ਦਾਲ ਬੜੀ ਸੰਘਣੀ ਬਣਾਉਂਦੇ ਹਨਾ।
ਹਾਂ ਦਾਲ ਇਹ ਹੈ ਵੀ ਬਹੁਤ ਵਧੀਆ ਕੰਪਨੀ ਦੀ ਹੈ ਜੀ, ਬਹੁਤ ਵਧੀਆ ਮਤਲਬ ਮਟੀਰੀਅਲ ਦੀ, ਅਦਰਕ ਉਦਰਕ ਲਸਣ ਸਭ ਵਧੀਆ ਤੜਕਾ ਲੱਗਾ ਹੋਇਆ ਜੀ ਇਹਨੂੰ।
ਓਏ ਹੋਏ ਹੋਏ ਹੋਏ, ਵਾਕਈ ਭਾਜੀ ਮੂੰਹ 'ਚ ਪਾਣੀ ਆ ਗਿਆ ਵੀ ਅੱਜ।
ਇਹ ਬਸ ਇਹ ਜਦੋਂ ਕਸਟਮਰ ਨੇ ਆਰਡਰ ਕਰਨਾ, ਨਾਲ ਹੀ ਇਹਦੇ ਤੜਕਾ ਪਾਉਣਾ ਆ ਤੇ ਰੈਡੀ ਜਿੱਦਾਂ।
ਅੱਛਾ, ਤੜਕਾ ਲਾਇਆ ਤੇ ਬਸ ਰੈਡੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਫਰੈਸ਼ ਹੈ ਜੀ।
ਬਾਈ ਜਿਹੜੇ ਸਾਡਾ ਤੁਸੀਂ ਤੜਕਾ ਲਾਉਣਾ ਨਾ, ਉਹ 'ਚ ਹਰੀ ਮਿਰਚ ਕੱਢ ਕੇ ਪਾਉਣੀ ਆ,
ਹਾਂ, ਹਰੀ ਮਿਰਚ ਤੇ ਨਾਲ ਅਦਰਕ,
ਅਦਰਕ। ਆਏ ਹਾਏ ਹਾਏ ਭਾਜੀ, ਉਹਦੇ ਲਈ ਭਾਈ, ਹਾਂ ਉਹਦੇ ਨਾਲ ਬਾਈ ਹੁਣਾਂ ਕੋ ਖਾ ਕੇ ਗਿਆ ਤੇ ਸਵਾਦ ਆ ਗਿਆ ਭਾਜੀ ਉਹਦੇ ਨਾਲ।
ਸਰਦੀਆਂ ਦੀ ਸੁਗਾਤ।
ਤੇ ਭਾਜੀ ਹੁਣ ਚਲੀਏ ਹੋਰ ਪਾਸੇ ਆਪਾਂ।
ਹਾਂਜੀ ਹਾਂਜੀ, ਜ਼ਰੂਰ ਜੀ, ਆਓ ਸਿਟਿੰਗ ਵਾਲੇ ਪਾਸੇ ਚੱਲਦੇ ਜੀ।
ਚਲੋ ਭਾਈ ਹੁਣ ਆ ਜਾਓ ਸੀਟਿੰਗ ਵਾਲੇ ਪਾਸੇ ਚੱਲੀਏ ਹੁਣ ਆਪਾਂ।
ਹਾਂਜੀ, ਆ ਜਾਓ।
ਚਲੋ ਭਾਜੀ।
ਲਾਸਟ ਆ ਦੇ ਕੇ ਬਟਨ ਨਾਲ ਲਾ ਜਰਾ ਫੇ, ਲੰਬਾ ਜਿਹਾ ਜਰਾ ਵਧੀਆ ਜਿਹਾ ਲੱਗਾ ਹੋਇਆ।
ਹਾਂਜੀ ਭਾਜੀ,
ਹਾਂ, ਬਟਨ ਨਾਲ ਲੱਗਾ ਹੋਇਆ।
ਤੇ ਇਹ ਇੱਧਰ ਆ ਗਿਆ ਜੀ ਆਪਣਾ ਤੰਦੂਰ ਵਾਲਾ ਸੈਸ਼ਨ। ਭਾਜੀ ਤੰਦੂਰ ਤੁਸੀਂ ਇੱਥੇ ਬਾਹਰ ਢਾਬੇ ਦੀ ਉਹੀ ਰੰਗਤ ਦਿਖਾ ਰਹੇ ਪੁਰਾਣੇ ਟਾਈਮ ਦੀ,
ਹਾਂ, ਬਿਲਕੁਲ ਇਹ ਹੈ ਜੀ, ਕਸਟਮਰ ਨੂੰ ਫੀਲ ਹੋਣਾ ਚਾਹੀਦਾ ਵੀ ਆਪਾਂ ਢਾਬੇ ਤੇ ਖੜੇ ਆ।
ਅਸੀਂ ਢਾਬੇ ਤੇ ਖੜੇ ਆ।
ਹਾਂ, ਇਹ ਸਟਾਈਲ ਹੈ ਜੀ, ਇਹ ਸਾਡੇ ਦੇਸੀ ਤੰਦੂਰ ਆ, ਦੇਸੀ। ਦੇਖੋ ਤਾਂ ਇਹ ਆਹ ਨਾਨ ਆ ਜੀ ਸਾਡਾ ਬਟਰ ਨਾਨ, ਇਹਦਾ ਸਾਈਜ਼ ਦੇਖੋ ਜੀ, ਦੇਖੋ
ਓਏ ਹੋਏ ਹੋਏ, ਕੀ ਬਾਤ, ਵਾਕਈ ਭਾਜੀ ਕਮਾਲ ਦਾ ਸਾਈਜ਼ ਯਾਰ।
ਲਾ ਇੱਥੇ ਪੁੱਤ ਬਟਰ ਲਾ ਜਰਾ ਵਧੀਆ ਜਿਹਾ।
ਤੇ ਲਓ ਜੀ ਬਟਨਾਂ ਦੀ ਹੋ ਗਈ ਕਟਿੰਗ, ਤੇ ਇੱਧਰ ਆਪਾਂ ਚੱਲਦੇ ਆ ਹੁਣ। ਭਾਜੀ ਸਿਟਿੰਗ ਥੱਲੇ ਰੱਖੀ ਹੋਈ ਆ
ਹਾਂਜੀ ਹਾਂ, ਸਿਟਿੰਗ ਇੱਧਰ ਅਰੇਂਜਮੈਂਟ ਕੀਤਾ ਜੀ। ਇਹ ਸਿਟਿੰਗ ਕਸਟਮਰ ਦੀ ਆਪਾਂ ਫੈਸਿਲਿਟੀ ਲਈ ਜੀ, ਨਵੇਂ ਤਰੀਕੇ ਦੇ ਨਾਲ ਜਿਹੜੀ ਅੱਜ ਕੱਲ੍ਹ ਡਿਮਾਂਡ ਆ, ਸਾਫ ਸੁਥਰੀ, ਹਾਈਜੀਨਿਕ, ਤੇ ਹਰ ਕਸਟਮਰ ਵਧੀਆ ਐਂਬੀਐਂਸ ਮਤਲਬ ਚਾਹੁੰਦਾ ਹੈਗਾ ਵੀ ਵਧੀਆ ਤਰੀਕੇ ਨਾਲ ਐਂਬੀਐਂਸ ਹੋਵੇ, ਖਾਣਾ ਪੀਣਾ ਅੱਛਾ ਹੋਵੇ, ਸਾਫ ਸੁਥਰਾ ਹੋਵੇ ਹਰ ਚੀਜ਼।
ਜੀ। ਕੀ ਬਾਤ ਹੈ ਭਾਜੀ। ਅੱਛਾ, ਇਧਰੋਂ ਡਿਲੀਵਰੀ ਹੁੰਦੀ ਹੈ, ਨਾਲ ਹੀ ਨਾਲ ਇਧਰੋਂ ਡਿਲੀਵਰੀ ਕਰਕੇ ਇਸ ਪਾਸੇ ਨੂੰ।
ਹਾਂਜੀ ਸਾਰੀ ਜੀ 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 ਆ ਜਾਓ।
ਅੱਛਾ, ਤੁਹਾਡੀ ਪੁਰਾਣੀ ਸਿਟਿੰਗ ਭਾਜੀ ਕਿੱਥੇ ਸੀਗੀ?
ਪੁਰਾਣੀ ਸਿਟਿੰਗ ਜਿੱਥੇ ਆਪਣੀ ਕਿਚਨ ਸੀ ਨਾ ਹੁਣ, ਇਹਦੇ ਅੰਦਰ ਸੀ ਜੀ।
ਹਾਂਜੀ, ਅੱਛਾ ਉੱਥੇ ਸੀ ਤੁਹਾਡੀ ਸਿਟਿੰਗ।
ਹਾਂ,
ਓਕੇ, ਕੀ ਬਾਤ ਹੈ। ਤੇ ਆ ਜੀ ਬਾਈ ਹੁਣਾਂ ਦੀ ਸਿਟਿੰਗ ਇੱਥੇ। ਭਾਜੀ ਇਹ ਤਾਂ ਤੁਸੀਂ ਵਾਕਈ ਪੂਰਾ ਰੈਸਟੋਰੈਂਟ ਹੀ ਬਣਾਇਆ ਪਿਆ ਜੀ ਇਹ।
ਇਹ ਬਸ ਕਿਰਪਾ ਹੈ ਜੀ ਉੱਪਰ ਵਾਲੇ ਦੀ, ਸੰਗਤਾਂ ਦੀ ਕਿਰਪਾ ਹੈ ਸ਼ਹਿਰ ਵਾਲਿਆਂ ਦੀ ਜੀ।
ਕੀ ਬਾਤ ਹੈ ਭਾਜੀ, ਵਾਹ ਜੀ ਵਾਹ। ਇਹ ਵਾਕਈ ਭਾਈ ਐਵੇਂ ਲੱਗ ਰਿਹਾ ਵੀ ਢਾਬੇ ਤੇ ਨਹੀਂ ਖੜੇ, ਕਿਤੇ ਰੈਸਟੋਰੈਂਟ 'ਚ ਖੜੇ ਅਸੀਂ।
ਬਟ ਰੇਟ ਆਪਣੇ ਸਾਰੇ ਢਾਬੇ ਵਾਲੇ ਹੀ ਹੈ ਜੀ, ਫੈਸਿਲਿਟੀ ਸਾਰੀ ਢਾਬੇ ਵਾਲੀ ਹੈ, ਫੂਡ ਢਾਬੇ ਵਾਲਾ ਆ।
ਬਿਲਕੁਲ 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 ਭਾਜੀ ਬਿਲਕੁਲ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਪੂਰੀ ਫੁੱਲ ਸ਼ਾਂਤੀ ਹੈ ਇੱਥੇ। ਤੇ ਇੱਧਰ ਬਾਈ ਹੁਣੀ ਨੇ। ਬਾਈ ਪਹਿਲਾਂ ਨਾਮ ਕੀ ਹੈ ਤੁਹਾਡਾ ਜੀ?
ਨਿਰਮਲ ਸਿੰਘ ਹੈ ਜੀ ਮੇਰਾ ਨਾਮ।
ਨਿਰਮਲ ਸਿੰਘ ਜੀ। ਨਾਰੰਗ ਢਾਬੇ ਤੇ ਬੈਠੇ ਹੋ, ਕਿਵੇਂ ਦਾ ਪਹਿਲਾਂ ਖਾਣਾ ਕਿਵੇਂ ਦਾ ਹੁੰਦਾ ਇੱਥੇ ਦਾ?
ਬਹੁਤ ਵਧੀਆ ਜੀ। ਅਸੀਂ ਇੱਥੇ ਨਾ ਪਿੱਛੇ ਇੱਕ ਚੌਂਕ 'ਚ ਹੋਟਲ ਆ, ਅਸੀਂ ਉੱਥੋਂ ਉੱਠ ਕੇ ਇੱਥੇ ਆਏ ਆ।
ਅੱਛਾ ਜੀ, ਕਿਉਂ, ਵਜ੍ਹਾ ਕੀ?
ਮੈਂ ਕਿਹਾ ਨਹੀਂ ਯਾਰ, ਮੈਂ ਕਿਹਾ ਸਫਾਈ ਹੈ ਨਹੀਂ, ਇੱਥੇ ਜਾਣਾ। ਪੈਸੇ ਦਾ ਮਾਮਲਾ ਨਹੀਂ, ਸਫਾਈ ਦਾ ਮਾਮਲਾ ਆ। ਤੇ ਵਾਸ਼ਰੂਮ ਹੈ ਨਹੀਂ ਸੀ, ਸਿੱਧੀ ਜਿਹੜੀ ਗੱਲ ਆ।
ਅੱਛਾ,
ਤੇ ਉਹ ਸਾਨੂੰ ਕਹਿੰਦੇ ਵਾਸ਼ਰੂਮ ਦੂਜਿਆਂ ਦੇ ਚੱਲ ਜਾਓ। ਮੈਂ ਕਿਹਾ ਨਹੀਂ ਸਰ,
ਹੂੰ ਹਾਂ, ਅੱਛਾ ਓਕੇ। ਅੱਛਾ, ਵਾਸ਼ਰੂਮ ਦੀ ਦਿੱਕਤ ਸੀ ਉੱਥੇ।
ਦਿੱਕਤ ਸੀਗੀ।
ਅੱਛਾ, ਤੇ ਇੱਥੇ ਕਿੰਨੀ ਕਦੋਂ ਦੇ ਆਉਂਦੇ ਤੁਸੀਂ ਇੱਥੇ?
ਹੂੰ ਅਸੀਂ ਕਾਫੀ ਚਿਰ ਤੋਂ ਆਉਂਦੇ ਹਾਂ, ਫੈਮਿਲੀ ਵੀ ਆਈ ਆ ਮੇਰੀ, ਅਸੀਂ ਬੱਚਿਆਂ ਦੇ ਨਾਲ ਵੀ ਖਾਣਾ ਖਾ ਕੇ ਗਏ ਹਾਂ, ਬਹੁਤ ਵਧੀਆ।
ਓਕੇ, ਕਿਹੜਾ ਮੇਨ ਖਾਣਾ ਇੱਥੇ ਬੈਸਟ ਕਿਹੜੀ ਲੱਗਦਾ ਤੁਹਾਨੂੰ?
ਠੀਕ ਆ, ਫੁਲਕਾ ਵੀ ਵਧੀਆ, ਸਬਜ਼ੀ ਵੀ ਵਧੀਆ, ਦਾਲ ਵੀ ਵਧੀਆ, ਰਾਇਤਾ ਵੀ ਵਧੀਆ।
ਦਾਲ ਹੀ ਵਧੀਆ, ਤੇ ਬੈਠਣ ਲਈ ਵੀ ਅਰੇਂਜਮੈਂਟ ਪੂਰਾ ਵਧੀਆ ਹੈ ਨਾ?
ਵਧੀਆ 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 ਆ ਜੀ।
ਕਿਆ ਬਾਤ ਹੈ ਭਾਜੀ, ਵਾਕਈ ਭਾਜੀ।
ਔਰ ਅਸੀਂ ਹੋਰਨਾਂ ਨੂੰ ਵੀ ਕਹਾਂਗੇ ਵੀ ਖਾਣਾ ਖਾਣਾ ਤਾਂ ਇੱਥੇ ਆਣ ਕੇ ਖਾਇਓ।
ਆਏ ਹਾਏ ਹਾਏ, ਕਿਆ ਬਾਤ ਹੈ। ਮਤਲਬ ਵੀ ਇੱਕ ਸਸਤੇ ਭਾਅ 'ਚ ਵੀ
ਬਿਲਕੁਲ ਜੀ, ਬਿਲਕੁਲ।
ਹੋਟਲ ਵਾਲੀ ਫੀਲਿੰਗ ਹੈ ਨਾ।
ਦੇਖੋ ਜੀ, ਸਿਹਤ ਨਾਲੋਂ ਕੁਛ ਨਹੀਂ ਚੰਗਾ, ਠੀਕ ਹੈ।
ਵਾਹ, ਬਿਲਕੁਲ।
ਹੂੰ ਬਿਲਕੁਲ ਭਾਜੀ,
ਆਪਾਂ ਜੇ ਮੁੜ ਕੇ ਖਾ ਕੇ ਮਾੜਾ ਜਿਹਾ ਤੇਲ ਮਾੜਾ ਖਾ ਲਿਆ ਕਿਤੇ ਤਾਂ ਫਿਰ ਮੁੜ ਕੇ ਨੁਕਸਾਨ ਵੀ ਹੋਣਾ।
ਬਾਕੀ ਟੇਸਟ ਵੀ ਵਧੀਆ।
ਨੁਕਸਾਨ ਵੀ ਹੋਣਾ ਕਦੇ ਬਾਅਦ ਚ ਲੈ- ਕਹਿੰਦਾ ਲੈਣੇ ਦਾ ਦੇਣੇ ਦਾ ਪੈ ਜਾਣਾ।
ਬਿਲਕੁਲ ਜੀ, ਬਿਲਕੁਲ।
ਚਲੋ ਭਾਜੀ, ਅੱਛਾ, ਖਾਣਾ ਟੇਸਟ ਵਧੀਆ, ਤੁਹਾਨੂੰ ਕੀ ਪਸੰਦ ਹੈ ਇੱਥੇ ਦਾ?
ਬਾਕੀ ਟੇਸਟ ਵੀ ਵਧੀਆ ਜੀ। ਬਹੁਤ ਵਧੀਆ ਜੀ। ਮੈਂ ਜੀ ਕੜਾਹੀ ਪਨੀਰ, ਮਿਕਸ ਸਬਜ਼ੀ, ਮਤਲਬ ਤਕਰੀਬਨ ਸਾਰਾ ਹੀ ਵਧੀਆ ਹੈ।
ਅੱਛਾ,
ਮੈਨੂੰ ਇੱਥੇ ਘੱਟੋ ਘੱਟ ਬਾਰਾਂ ਚੌਦਾਂ ਸਾਲ ਹੋ ਗਏ।
ਓਕੇ, ਇੱਥੇ ਆਉਂਦੇ ਨੂੰ।
ਹਾਂਜੀ, ਪਹਿਲਾਂ ਇੱਧਰ।
ਤੇ ਇਧਰ ਬਾਈ ਹੁਣੀ ਆਏ ਸੀ ਖਾਣ ਵਾਸਤੇ। ਬਾਈ ਕੀ ਹਾਲ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭਾਜੀ, ਵਾਹਿਗੁਰੂ ਜੀ ਕੀ ਫਤਿਹ। ਭਾਈ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ। ਕਿੱਥੋਂ ਆਏ ਭਾਜੀ?
ਮੈਂ ਸੁਲਤਾਨਪੁਰ ਲੋਧੀ ਤੋਂ ਆਇਆ ਜੀ।
ਸੁਲਤਾਨਪੁਰ ਲੋਧੀ ਤੋਂ। ਭਾਈ ਖਾਣਾ ਕਿਵੇਂ ਦਾ ਲੱਗਾ ਇੱਥੇ ਦਾ?
ਇਹ ਬਹੁਤ ਵਧੀਆ ਜੀ। ਇਹ ਇੱਕ ਮੈਂ ਗੱਲ ਇੱਥੇ ਕਹਿ ਦੇਵਾਂ, ਮਤਲਬ ਸੁਲਤਾਨਪੁਰ ਲੋਧੀ ਮਤਲਬ ਬਹੁਤ ਵੱਡੇ ਵੱਡੇ ਕੈਫੇ ਆ, ਮਤਲਬ ਅਸੀਂ ਜਾਂਦੇ ਰਹੀਦਾ, ਪਰ ਜਿਹੜਾ ਇੱਥੇ ਸਵਾਦ ਵਾ, ਜਿਹੜੀ ਜੇ ਸਫਾਈ ਆ ਨਾ, ਇਹ ਤੁਸੀਂ ਕਹਿ ਰਹੇ ਢਾਬਾ, ਇਹ ਵੀਰੇ ਢਾਬਾ ਨਹੀਂ, ਰੈਸਟੋਰੈਂਟ ਹੀ ਆ।
ਓਕੇ ਜੀ, ਹੂੰ,
ਇਹ ਵੱਡੇ ਵੱਡੇ ਰੈਸਟੋਰੈਂਟਾਂ ਨੂੰ ਮਾਤ ਪਾਉਂਦਾ। ਬਹੁਤ ਵਧੀਆ ਟੇਸਟ ਵਾ, ਹਰੇਕ ਚੀਜ਼ ਬਹੁਤ ਵਧੀਆ ਵਾ।
ਕਿਆ ਬਾਤ,
ਅਸੀਂ ਸੁਲਤਾਨਪੁਰ ਤੋਂ ਆਏ ਆ। ਅਸੀਂ ਜਦੋਂ ਵੀ ਹੁਣ ਨਕੋਦਰ ਆਇਆ ਕਰਾਂਗੇ, ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰਾਂਗੇ ਵੀਰ ਜੀ ਕੋਲ।
ਵਾਹ,
ਬਹੁਤ ਵਧੀਆ ਟੇਸਟ ਆ ਜੀ, ਬਹੁਤ ਵਧੀਆ ਆਨੰਦ ਆਇਆ ਜੀ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ ਲੱਗਾ।
ਹਾਂਜੀ, ਠੀਕ ਹੈ ਜੀ।
Thank you so much ਭਾਜੀ, ਬਹੁਤ ਬਹੁਤ ਧੰਨਵਾਦ ਭਾਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਤੁਹਾਡਾ ਅਸੀਂ ਸਿਟਿੰਗ ਵੀ ਦੇਖ ਲਿਆ, ਤੁਹਾਡਾ ਅਸੀਂ ਬਣਾਉਣ ਦਾ ਸਟਾਈਲ ਵੀ ਦੇਖ ਲਿਆ, ਤੇ ਹੁਣ ਭਾਈ ਰਵੀ ਭਾਈ ਨੂੰ ਵੀ ਭੁੱਖ ਲੱਗੀ ਹੈ ਤੇ ਇਧਰ ਮੈਨੂੰ ਵੀ ਭੁੱਖ ਲੱਗੀ ਹੈ ਭਾਜੀ, ਤੇ ਹੁਣ ਖਾਣਾ ਖਵਾਓ ਭਾਜੀ।
ਆ ਜਾਓ ਫਿਰ ਹੁਣ ਖਾਣਾ ਖਿਲਾਈਏ ਤੁਹਾਨੂੰ ਤੇ ਨਾਲੇ ਚੈੱਕ ਕਰਾਈਏ ਵੀ ਕੀ ਕੀ ਆਪਣੇ ਕੋਲ ਹੈਗਾ ਅੱਜ।
ਕਿਆ ਬਾਤ ਹੈ ਭਾਜੀ, ਬਿਲਕੁਲ। ਅੱਜ ਮੈਂ ਸਪੈਸ਼ਲ ਸ਼ੈਫ ਲੈ ਕੇ ਆਇਆ ਖਾਣ ਲਈ, ਟੈਸਟਿੰਗ ਕਰਨ ਵਾਸਤੇ
ਇਹ
ਬਿਲਕੁਲ ਬਿਲਕੁਲ ਭਾਜੀ। ਭਾਈ
ਵੀ ਨਕੋਦਰ ਦਾ ਬੰਦਾ ਨਕੋਦਰ ਦਾ ਖਾਣਾ ਟੈਸਟ ਕਰੇ ਭਾਜੀ।
ਇਹ ਤਾਂ ਭਾਜੀ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋਏ ਆ, ਇਹ ਵਿਦ ਫੈਮਿਲੀ ਨਾਲ ਇਹ ਸਾਡੇ ਕੋਲ ਆਉਂਦੇ ਜਾਂਦੇ
ਦੱਸੀ ਜਾਂਦਾ ਭਾਈ ਲੋਕੇ ਮਹੀਨੇ 'ਚ ਵੀਹ ਦਿਨ ਆਈਦਾ ਭਾਜੀ ਕੋਲ।
ਬਿਲਕੁਲ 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 ਭਾਜੀ, ਬਿਲਕੁਲ।
ਰਹਿੰਦੇ ਆ। ਹਾਂਜੀ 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 ਆਓ ਜੀ।
ਤੇ ਚਲੋ ਭਾਜੀ, ਹੁਣ ਸਾਡਾ ਆਰਡਰ ਲਓ ਤੁਸੀਂ।
ਜੀ ਸਰ, ਆਓ ਜੀ। ਉਧਰ ਹੀ ਬੈਠ
ਭਾਜੀ ਇੱਕ ਤਾਂ ਸਾਡੀ ਕੜੀ ਹੋ ਗਈ, ਠੀਕ ਹੈ, ਇੱਕ ਸਾਡਾ ਦਾਲ ਹੋ ਗਈ,
ਖੜੀ ਹੋ ਗਏ ਜੀ। ਇੱਕ ਅਸੀਂ ਤੁਹਾਨੂੰ ਖਿਲਾਉਣਾ ਲੱਛਾ ਪਰੌਂਠਾ।
ਲੱਛਾ ਪਰਾਂਠਾ।
ਹਾਂ, ਲੱਛਾ ਪਰੌਂਠਾ ਦੇਸੀ ਸਟਾਈਲ ਦੇ ਨਾਲ, ਜਿੱਦਾਂ ਘਰ 'ਚ ਪਰੌਂਠੀ ਨਹੀਂ ਬਣਦੀ, ਉਹ ਬਣਾ ਕੇ ਉੱਤੇ ਜਵੈਣ ਲਾਉਣੀ ਆ, ਨਾਲੇ ਲਾਣੀ ਆ ਉੱਤੇ ਮੇਥੀ, ਤੇ ਐਂ ਰਾੜ ਕੇ ਜਦੋਂ ਉੱਤੇ ਲਾਇਆ ਮੱਖਣ ਨਾਲ ਵਧੀਆ ਤਰੀਕੇ ਨਾਲ ਦੇਵੇ, ਤੁਹਾਡੀ ਤਸੱਲੀ ਕਰਾ ਦਿਆਂਗੇ ਪੂਰੀ।
ਹਾਂਜੀ, ਹਾਏ ਹਾਏ, ਉਹ ਕਿਆ ਬਾਤ, ਵਾਹ ਜੀ ਵਾਹ, ਵਾਹ ਜੀ ਵਾਹ। ਭਾਜੀ ਫਿਰ ਤਾਂ ਕਰਾਓ ਭਾਜੀ ਫਿਰ ਰੈਡੀ। ਠੀਕ ਹੈ ਜੀ।
ਲਓ ਜੀ ਸਰ ਜੀ,
ਲੱਛਾ ਪਰਾਂਠਾ ਦਾਲ ਨਾਲ ਵਧੀਆ ਲੱਗੂ ਕਿ ਪਨੀਰ ਨਾਲ ਵਧੀਆ ਲੱਗੂ?
ਪਨੀਰ ਵੀ ਦਿਆਂਗੇ ਤੁਹਾਨੂੰ, ਪਨੀਰ ਵੀ ਚੈੱਕ ਕਰਾਉਣਾ ਆਇਆ। ਹੁਣ ਪਨੀਰ ਦੀ ਆਪਾਂ ਵੇਲੋ ਗੱਲ ਕੀਤੀ ਆ, ਪਨੀਰ ਤਾਂ ਤੁਹਾਨੂੰ ਚੈੱਕ ਕਰਾਉਣਾ ਹੀ ਕਰਾਉਣਾ ਅੱਜ ਵੀ ਤਾਂ।
ਬਿਲਕੁਲ ਬਿਲਕੁਲ, ਕਿਉਂਕਿ ਰੌਲਾ ਸਭ ਤੋਂ ਵੱਡਾ ਹੈ ਹੀ ਪਨੀਰ ਦਾ ਆ।
ਹਾਂ, ਪਰ ਇੱਥੇ ਆਪਾਂ ਸਾਰੇ ਰੌਲੇ ਖਤਮ ਕਰ ਦੇਣੇ ਆ ਪਨੀਰ ਦੇ, ਰੌਲੇ ਖਤਮ ਪਨੀਰ ਦੇ।
ਅੱਛਾ, ਰੌਲੇ ਖਤਮ, ਮਤਲਬ ਇੱਥੇ ਪਨੀਰ ਜ਼ਬਰਦਸਤ ਆ।
ਮੈਂ ਕਿਹਾ ਮਹਾਰਾਜ ਦੀ ਕਿਰਪਾ ਨਾਲ ਕਦੀ ਨਾ ਮਾੜੀ ਚੀਜ਼ ਵਰਤੀ ਆ ਨਾ ਵਰਤਣੀ ਆ। ਇਹ ਉਹ ਚੀਜ਼ ਆ ਜਿਹੜੇ ਸਾਡੇ ਨਿਆਣੇ ਵੀ ਖਾਣ, ਤੁਹਾਡੇ ਨਿਆਣੇ ਵੀ ਖਾਣ ਤੇ ਗਾਂਹ ਤੰਦਰੁਸਤ ਹੋਣ, ਜਿੱਦਾਂ ਪੰਜਾਬ ਦੇ ਗੱਭਰੂ ਗਿਣੇ ਜਾਂਦੇ ਆ ਵੀ ਯਾਰ ਕੋਈ ਚੰਗੀ ਚੀਜ਼ ਖਾਧੀ ਆ ਤੇ ਹੱਡ ਵੇਟ ਨੂੰ ਲੱਗਣੀ ਚਾਹੀਦੀ ਚੰਗੀ ਚੀਜ਼।
ਵਾਹ ਜੀ ਵਾਹ, ਵਾਹ ਜੀ ਵਾਹ, ਕਿਆ ਬਾਤ, ਲੱਗਣੀ ਚਾਹੀਦੀ ਹੈ ਭਾਜੀ।
ਹਾਂ, ਲੱਗਣੀ ਚਾਹੀਦੀ।
ਬਿਲਕੁਲ ਭਾਜੀ, ਬਿਲਕੁਲ।
ਹਾਂ,
ਤੇ ਭਾਜੀ ਇੱਕ ਲੋਕੇਸ਼ਨ ਬੋਲਦੀ ਹੈ ਪਹਿਲਾਂ ਖਾਣੇ ਖਾਣ ਤੋਂ ਪਹਿਲਾਂ।
ਇਹ ਲੋਕੇਸ਼ਨ ਹੈਗੀ ਜੀ ਆਪਣੀ ਅੰਬੇਦਕਰ ਚੌਂਕ ਨਕੋਦਰ
ਅੰਬੇਦਕਰ ਚੌਂਕ ਨਕੋਦਰ।
ਜੀ।
ਤੇ ਟਾਈਮਿੰਗ ਕੀ ਹੁੰਦੀ ਭਾਜੀ?
ਟਾਈਮਿੰਗ ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਨੂੰ ਦਸ ਵਜੇ ਤੱਕ।
ਸਵੇਰੇ ਦਸ ਤੋਂ ਰਾਤ ਨੂੰ ਦਸ ਵਜੇ ਤੱਕ।
ਹਾਂ, ਕੰਟੀਨਿਊ ਚੱਲਦਾ ਹੈ। ਕਈ ਵੇਲੇ ਵਿੱਚ ਅੱਧੇ ਘੰਟੇ ਦੀ ਇੱਕ ਬ੍ਰੇਕ ਲਈਦੀ ਹੈ ਸਿਰਫ ਤੰਦੂਰ ਨੂੰ ਦੁਬਾਰਾ ਰੈਡੀ ਕਰਨ ਲਈ ਰਾਤ ਵਾਸਤੇ, ਨਹੀਂ ਤਾਂ ਅਦਰਵਾਈਜ਼ ਕੰਟੀਨਿਊਸ ਚੱਲਦਾ ਹੈ ਜੀ।
ਓਕੇ ਓਕੇ, ਮਤਲਬ ਜੇ ਦੋ ਢਾਈ ਸੌ ਬੰਦੇ ਦਾ ਵੈਸੇ ਅਰੇਂਜਮੈਂਟ ਕਿਸੇ ਖਾਣੇ ਦਾ ਕਰਨਾ, ਉਹ ਵੀ ਕਰ ਦਿੰਦੇ ਹੋ?
ਹਾਂਜੀ ਹਾਂਜੀ, ਸੌ ਬੰਦੇ ਤੱਕ ਤਾਂ ਔਨ the spot ਵੀ ਕਰ ਦਈਦਾ ਆ ਜੀ, ਬਾਕੀ ਅਰੇਂਜਮੈਂਟ ਜਿੱਦਾਂ ਮੌਕੇ ਦੇ ਹਿਸਾਬ ਨਾਲ ਜਾਂ ਟਾਈਮ ਦੇ ਹਿਸਾਬ ਨਾਲ ਆ ਜੀ।
ਅੱਛਾ, ਮਤਲਬ ਜੇ ਵੀ ਕਿਸੇ ਨੇ ਸੌ ਦੋ ਸੌ ਬੰਦੇ ਨਾਲ ਅਰੇਂਜਮੈਂਟ ਕਰਾਉਣਾ ਤਾਂ ਤੁਸੀਂ ਕਰ ਦਿੰਦੇ ਹੋ ਵੈਸੇ?
ਜੀ ਹਾਂ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਸਭ ਕੁਝ ਰੈਡੀ ਆ ਜੀ।
ਕਿਆ ਬਾਤ ਹੈ ਭਾਜੀ।
ਵੀਹ ਪੰਜਾਹ ਸੌ ਬੰਦੇ ਦਾ ਖਾਣਾ ਸਾਡੇ ਕੋਲ ਹਰ ਵੇਲੇ ਰੈਡੀ ਹੁੰਦਾ ਆ।
ਓਕੇ ਜੀ।
ਇਹ ਪੁਰਾਣਾ, ਵੈਸੇ ਮੈਂ ਇੱਕ ਛੋਟੀ ਜਿਹੀ ਗੱਲ ਦੱਸਣਾ ਚਾਹੁੰਦਾ ਜੀ, ਇਹ ਨਿਹਾਲ ਦੇ ਢਾਬੇ ਦੇ ਨਾਂ ਤੋਂ ਚੱਲਦਾ ਸੀਗਾ ਜੀ, ਜਿਹੜੇ ਸਾਡੇ ਬਾਬਾ ਜੀ ਸੀ ਜਿਨ੍ਹਾਂ ਨੇ ਖੋਲ੍ਹਿਆ ਸੀ, ਦਾਦਾ ਜੀ, ਤੇ ਉਹ ਨਿਹਾਲ ਦਾ ਨਾਰੰਗ ਢਾਬਾ ਚੱਲਦਾ ਜੀ।
ਅੱਛਾ ਜੀ ਜੀ ਨਿਹਾਲ ਦਾ ਨਾਰੰਗ ਢਾਬਾ, ਕਿਆ ਬਾਤ ਹੈ ਭਾਜੀ, ਕਿਆ ਬਾਤ।
ਹਾਂ, ਨਿਹਾਲ ਦਾ ਨਾਰੰਗ ਢਾਬਾ ਜੀ। ਬਾਕੀ ਠੀਕ ਹੈ ਜੀ, thank you ਜੀ।
ਚਲੋ ਭਾਜੀ। ਤੇ ਲਓ ਜੀ, ਇਹ ਆ ਗਿਆ ਸਾਡਾ ਆਰਡਰ। ਇੱਧਰ ਆ ਜੀ ਕੜੀ, ਨਾਲ ਹੈਗਾ ਭਾਜੀ ਇਹ ਕੜਾਈ ਪਨੀਰ ਬਣਾਇਆ, ਕੜਾਈ ਪਨੀਰ ਨਾਲ ਆ ਗਈ ਦਾਲ, ਨਾਲ ਇੱਧਰ ਆ ਗਿਆ ਤੁਹਾਡਾ ਬਟਰ ਨਾਨ, ਗਾਰਲਿਕ ਨਾਨ ਆ, ਓਏ ਹੋਏ ਹੋਏ ਹੋਏ, ਕਿਆ ਬਾਤ ਹੈ।
ਹਾਂਜੀ, ਕੜਾਈ ਪਨੀਰ ਜੀ, ਗਾਰਲਿਕ ਨਾਨ ਜੀ, ਗਾਰਲਿਕ ਨਾਨ ਬਣਾਇਆ। ਹਾਂਜੀ, ਗਾਰਲਿਕ ਨਾਨ ਦੇ ਨਾਲ ਲੱਛਾ ਪਰੌਂਠਾ,
ਨਾਲ ਹੈਗਾ ਲੱਛਾ ਪਰਾਂਠਾ। ਇੱਧਰ ਆ ਗਿਆ ਤੁਹਾਡੇ ਫਰਾਈਡ ਰਾਈਸ, ਰਾਈਸ ਪਲਾਓ ਜਿਹਨੂੰ ਕਹਿੰਦੇ ਆ।
ਰਾਈਸ ਪੁਲਾਓ। ਹਾਂਜੀ,
ਤੇ ਰਵੀ ਭਾਜੀ ਕਿੱਦਾਂ, ਪੂਰਾ ਨਜ਼ਾਰਾ?
ਬਹੁਤ ਵਧੀਆ। ਹੋਰ ਨਜ਼ਾਰੇ ਮਹਾਰਾਜ।
ਚਲੋ ਭਾਜੀ ਫਿਰ ਕਰੀਏ ਟੇਸਟ ਆਪਾਂ।
ਬਿਲਕੁਲ ਬਿਲਕੁਲ।
ਚਲੋ ਜੀ ਭਾਜੀ, ਆ ਮਾੜਾ ਜਿਹਾ ਫੜੋ ਇਹਨੂੰ ਇੱਧਰ ਫਿਰ। ਤੇ ਭਾਜੀ ਕਿੱਥੋਂ ਸ਼ੁਰੂਆਤ ਕਰਨੀ ਫਿਰ?
ਤੁਸੀਂ ਹੁਣ ਦਾਲ ਤੋਂ ਕਰੋ ਜੀ ਪਹਿਲੋਂ,
ਦਾਲ ਤੋਂ? ਓਏ ਹੋਏ ਹੋਏ
ਦਾਲ ਕਰਾਓ ਮਾੜੀ ਜੀ ਚੈੱਕ ਇਹਨਾਂ ਨੂੰ।
ਭਾਜੀ ਵਾਕਈ
ਹਾਂ,
ਮਤਲਬ ਦਾਲਾਂ ਬਹੁਤ, ਮਤਲਬ ਢਾਬਿਆਂ ਤੇ, ਹਰੇਕ ਢਾਬੇ ਤੇ ਦਾਲ ਜਿਹੜੀ ਫੇਮਸ ਹੁੰਦੀ ਹੈ, ਪਰ ਇਹਨਾਂ ਦਾਲ ਦਾ ਕੁਛ ਤਾਂ ਵੱਖਰਾ ਹੀ ਨਜ਼ਾਰਾ ਆ। ਕਿਆ ਬਾਤ ਹੈ ਜੀ। ਤੇ ਹੁਣ ਵਾਰੀ ਆ ਗਈ ਨਾਲ ਵੀ ਕੜੀ ਦੀ।
ਕੜਾਈ ਪਨੀਰ ਦੀ, ਕੜੀ ਦੀ। ਅੱਛਾ ਜੀ, ਦੀ ਕੜੀ ਨਾਲ ਪਰੌਂਠਾ।
ਇਹ ਕੜੀ ਨਾ ਸਾਡੀ ਨਾ ਕਿਸਮਤ ਵਿੱਚ ਕੜੀ ਬੜੀ ਜਲਦੀ ਚੱਲਦੀ ਹੈ। ਸਾਡੀ ਇੱਕ ਵੀਡੀਓ ਸੀਗੀ ਕੜੀ ਚੌਲ ਵਾਲੀ, ਉਹ ਨਿਹੰਗ ਸਿੰਘ ਵਿੱਚ ਬਣਾਉਂਦੇ ਸੀ ਕੜੀ, ਤੇ ਉਹ ਵੀਡੀਓ ਇੰਨੀ ਚੱਲੀ ਨਾ, ਉਹ ਸਾਡੇ ਚੈਨਲ ਦੀ ਕਿਸਮਤ ਹੀ ਚੇਂਜ ਕਰਤੀ ਉਹਨੇ। ਤੇ ਹੁਣ ਵਾਰੀ ਆਊਗੀ ਕੜਾਈ ਪਨੀਰ ਦੀ। ਬਾਈ ਇਹ ਕੜਾਈ ਪਨੀਰ ਆ ਤੇ ਬਾਈ ਹੁਣਾਂ ਦੀ ਰਿਕਮੈਂਡੇਸ਼ਨ ਆ ਵੀ ਸਾਡੇ ਵਰਗਾ ਪਨੀਰ ਜਿਹੜਾ ਨਾ ਤੁਹਾਨੂੰ ਪੂਰੇ ਨਕੋਦਰ 'ਚ ਨਹੀਂ ਮਿਲਣਾ। ਕਲੀਅਰ ਜੀ ਗੱਲ ਆ, ਹੋ ਸਕਦਾ ਮਿਲ ਜਵੇ, ਪਰ ਮੇਨ ਚੀਜ਼ ਉਹ ਕਹਿੰਦੇ ਵੀ ਇੰਨਾ ਜਿੱਦਾਂ ਦਾ ਅਸੀਂ ਵਧੀਆ ਬਣਾਉਂਦੇ ਨਾ, ਐਸੀ ਚੀਜ਼ ਤੁਹਾਨੂੰ ਕਿਤੇ ਮਿਲਣੀ ਨਹੀਂ। ਤੇ ਵਾਕਈ ਗੱਲ ਆ, ਜਿੱਥੇ ਮਿਲਾਵਟਾਂ ਦਾ ਦੌਰ ਚੱਲਦਾ ਹੋਵੇ ਉੱਥੇ ਪਿਓਰ ਚੀਜ਼ ਮਿਲਣੀ ਬਹੁਤ ਘੱਟ ਲਾਜ਼ਮੀ ਆ, ਤੇ ਬਣਦੀ ਉੱਥੇ ਹੀ ਆ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਦੂਜਿਆਂ ਦੇ ਬੱਚਿਆਂ ਵਰਗੇ ਸਮਝਦੇ ਨੇ। ਇਸ ਕਰਕੇ ਫਸਟ ਟਾਈਮ ਤਾਂ ਅਸੀਂ ਪਨੀਰ ਟੇਸਟ ਕਰ ਰਹੇ ਹਾਂ। ਵਾਹ ਜੀ ਵਾਹ। ਭਾਜੀ ਪਲੀਜ਼ ਆ ਲਓ ਨਾਲ ਤੁਸੀਂ ਆਹ ਫੜੋ।
ਹਾਂ ਹਾਂ, ਮੈਂ ਵੀ ਲੈ ਰਿਹਾ ਜੀ, ਲਓ।
ਹਾਂਜੀ ਹਾਂਜੀ, ਇਹ ਜ਼ਰੂਰੀ ਹੈ ਭਾਜੀ। ਹੁਣ ਅੱਛਾ ਇਹ ਆ ਗਏ ਆਪਣੇ ਚੀਜ਼ਾਂ ਆ ਗਈਆਂ, ਹੁਣ ਕਿਹੜੀ ਚੀਜ਼ ਨਾਲ ਕੀ ਟੇਸਟ ਕਰੀਏ? ਗਾਰਲਿਕ ਨਾਨ ਪਨੀਰ ਨਾਲ ਵਧੀਆ ਲੱਗੂਗਾ ਨਾ?
ਬਿਲਕੁਲ ਸਹੀ ਗੱਲ ਆ ਤੁਹਾਡੀ ਜੀ।
ਹਾਂਜੀ,
ਤੇ ਜਿਹੜਾ ਪਰੌਂਠਾ ਲੱਛਾ ਦਾ, ਉਹ ਦਾਲ ਨਾਲ ਤੇ ਕੜੀ ਨਾਲ।
ਦਾਲ ਨਾਲ ਤੇ ਕੜੀ ਨਾਲ। ਵਾਹ ਜੀ ਵਾਹ। ਲਓ ਜੀ, ਪਹਿਲਾਂ ਲੱਛਾ ਪਰਾਂਠੇ ਤੋਂ ਟਰਾਈ ਕਰਦੇ ਹਾਂ।
ਲੱਛੇ ਚੈੱਕ ਕਰਾਓ ਨਾ, ਉਹ ਲੱਛੇ ਪਰੌਂਠੇ ਦੇ।
ਭਾਜੀ ਲੱਛੇ ਦਾ ਇਕੱਲੇ ਇਕੱਲੇ ਗਿਣ ਹੁੰਦੇ ਭਾਜੀ, ਇਕੱਲੇ ਇਕੱਲੇ ਜਿਵੇਂ ਨਾ ਉਹ ਇੰਗਲਿਸ਼ ਵਿਲੋ ਤੇ ਬੈਟ ਹੁੰਦੇ ਨਾ, ਉਹਦੇ ਵਿੱਚ ਇਕੱਲੀ ਇਕੱਲੀ ਲੇਅਰ ਦਿਖਦੀ ਆ। ਵਾਹ ਜੀ ਵਾਹ।
ਹੂੰ ਹੂੰ ਲੱਛੇ ਪਰਾਂਠੇ ਦੀ ਕਰੰਚੀਨੈਸ ਇੰਨੀ ਜ਼ਬਰਦਸਤ ਹੈ ਨਾ, ਮੈਂ ਕਿਹਾ ਜਦੋਂ ਤੁਸੀਂ ਖਾਓਗੇ ਨਾ ਤੁਹਾਨੂੰ ਪਤਾ ਲੱਗ ਜਾਊ ਵਾਕਈ ਕਿਆ ਕਮਾਲ ਚੀਜ਼ ਹੈ। ਤੇ ਨਾਲ ਤੁਹਾਨੂੰ ਇੱਥੇ ਆਹ ਮਿਲਣਾ, ਮਤਲਬ ਇਹ ਹਰੇਕ ਢਾਬੇ ਦੀ ਤੇ ਹਰੇਕ ਰੈਸਟੋਰੈਂਟ ਦੀ ਸ਼ਾਨ ਹੁੰਦੀ ਹੈ ਸਿਰਕੇ ਵਾਲਾ ਪਿਆਜ਼। ਵਾਕਈ ਭਾਜੀ ਕਮਾਲ ਆ ਯਾਰ। ਦਾਲ ਤਾਂ ਤੁਹਾਡੀ ਨਾ ਮਤਲਬ ਅੱਖਾਂ ਮੀਟ ਕੇ ਵੀ ਬੰਦਾ ਆਰਡਰ ਕਰੇ ਨਾ, ਕਮਾਲ ਚੀਜ਼ ਹੈ ਭਾਜੀ। ਤੇ ਹੁਣ ਵਾਰੀ ਆ ਕੜ੍ਹੀ ਦੀ। ਓਹੋ,
thank you ਵੀਰ ਜੀ, thank you ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਵਧੀਆ ਭਾਜੀ। ਤੇ ਹੁਣ ਵਾਰੀ ਲੱਛੇ ਪਰਾਂਠੇ ਦੀ ਭਾਜੀ,
ਹੁਣ ਆ ਗਈ ਗਾਰਲਿਕ ਨਾਨ ਦੀ ਵਾਰੀ।
ਗਾਰਲਿਕ ਨਾਨ। ਓਏ ਹੋਏ ਹੋਏ, ਪਹਿਲਾਂ ਇੱਧਰ ਨਾਨ ਚੈੱਕ ਕਰੋ ਭਾਜੀ ਪਹਿਲਾਂ ਤਾਂ, ਕਿਉਂ ਬਣਦੀ ਕਿ ਨਹੀਂ ਗੱਲ? ਤੇ ਬਾਈਟ ਲੈਣ ਦਾ ਸਵਾਦ ਐਡਾ ਕਿਤੇ ਆਉਂਦਾ, ਐਡੀ ਕੁ ਬਾਈਟ ਤਾਂ ਹੋਣੀ ਚਾਹੀਦੀ ਘੱਟੋ ਘੱਟ। ਆਹ ਆ ਗਿਆ ਹੁਣ ਇਹਨਾਂ ਦਾ ਪਨੀਰ
ਉਹ ਪੰਜਾਬੀ ਕਹਿੰਦੇ ਹੁੰਦੇ ਨਾ, ਜਿਹੜਾ ਕੰਮ ਕਰੋ ਮੂੰਹ ਭਰ ਕੇ ਕਰੋ।
ਮੂੰਹ ਭਰ ਕੇ। ਕਿਆ ਬਾਤ ਹੈ ਭਾਜੀ। ਭਾਈ ਨਕੋਦਰ ਦੇ ਵਿੱਚ ਫਿਰ ਕਿਵੇਂ ਲੋਕ ਫਿਰ ਕਿੰਨਾ ਕੁ ਇੱਥੇ ਪਿਆਰ ਦਿੰਦੇ ਨੇ ਤੁਹਾਡੇ ਕੋਲ?
ਬਹੁਤ ਕਿਰਪਾ ਜੀ, ਮੈਂ ਕਿਹਾ ਲੋਕਾਂ ਦੇ ਕਰਕੇ ਆਪਾਂ ਇੱਥੇ ਬੈਠੇ ਹਾਂ ਅੱਜ।
ਓਏ ਹੋਏ ਹੋਏ, ਲਓ ਜੀ,
ਸਾਰੀ ਸਾਡੀ ਨਕੋਦਰ ਏਰੀਏ ਦੀ ਸੰਗਤ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਆ, ਢਿੱਡ ਭਰ ਕੇ ਰੋਟੀ ਖਾਂਦੇ ਆ, ਉਹਨਾਂ ਦੇ ਕਰਕੇ ਅਸੀਂ ਵੀ ਖਾਂਦੇ ਹਾਂ।
ਹੂੰ ਕਿਆ ਬਾਤ ਹੈ। ਗਾਰਲਿਕ ਨਾਨ ਤੇ ਨਾਲ ਕੜਾਹੀ ਪਨੀਰ, ਕੰਬੀਨੇਸ਼ਨ ਜ਼ਬਰਦਸਤ ਭਾਜੀ, ਇਸ ਤੋਂ ਉੱਪਰ ਕੰਬੀਨੇਸ਼ਨ ਨਹੀਂ ਹੋ ਸਕਦਾ। ਭਾਜੀ thank you so ਮੱਚ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸਾਨੂੰ ਤੇ ਇੰਨਾ ਸਵਾਦ ਸਾਨੂੰ ਖਾਣਾ ਟੇਸਟ ਕਰਵਾਇਆ ਭਾਜੀ, ਤੇ ਬਹੁਤ ਵਧੀਆ ਭਾਜੀ। ਤੇ ਇੱਧਰ ਬਾਈ ਹੁਣਾਂ ਨੂੰ ਮਿਲਾ ਦਈਏ। ਭਾਈ ਰੋਟੀ ਪ੍ਰਸ਼ਾਦਾ ਛਕਿਆ ਸ਼ੁਰੂ ਕੀਤਾ ਜੀ?
ਮੈਂ ਕਰ ਲਿਆ, ਤੁਹਾਡੇ ਨਾਲ ਹੀ ਆ ਗਿਆ ਜੀ ਬਸ ਹੁਣ। ਰਵੀ ਭਾਜੀ ਵੀ ਹੋ ਗਏ ਵਿਹਲੇ, ਅਸੀਂ ਦੋਨੇ ਇਕੱਠੇ ਖਾਵਾਂਗੇ ਭਰਾ ਭਰਾ ਲੈ ਗਏ।
ਤੇ ਰਵੀ ਭਾਜੀ ਕਰੋ ਪਾਓ ਪਲੇਟ 'ਚ ਆਪਣੀ ਹੁਣ ਤੁਸੀਂ।
ਮੈਂ ਕਰਦਾ, ਤੁਸੀਂ ਕਰ ਲਓ ਫਾਈਨਲ।
ਹਾਂ ਹਾਂ, ਕਰ ਲਓ ਤੁਸੀਂ
ਤੇ ਇਹ ਆ ਗਿਆ ਜੀ ਸਾਡੇ ਰਾਈਸ, ਪਲਾਓ ਰਾਈਸ ਆ ਗਿਆ। ਹੁਣ ਇਹ ਵੀ ਟੇਸਟ ਕਰੀਏ ਭਾਜੀ, ਹਨਾ ਭਾਜੀ?
ਇਹ ਵੀ ਕਰੋ ਜ਼ਰੂਰ ਥੋੜ੍ਹੇ ਜਿਹੇ।
ਇਹ ਦਾਲ ਨਾਲ ਕੀ ਕਾਹਦੇ ਨਾਲ?
ਇਹ ਪਹਿਲਾਂ ਇਕੱਲੇ ਚੈੱਕ ਕਰੋ ਜੀ, ਇਹ ਇੱਦਾਂ ਹੀ ਇਹਦਾ ਆਪਣਾ ਇੱਕ ਫਲੇਵਰ ਜਿਹੜਾ ਨਾ, ਰਿਚ ਫਲੇਵਰ ਇਹਦਾ ਆ ਵਿੱਚ ਨਾਲ ਸਬਜ਼ੀਆਂ ਦੇ।
ਓਏ ਹੋਏ ਹੋਏ, ਕਿਆ ਬਾਤ ਹੈ। ਲਓ ਜੀ, ਆਪਾਂ ਇਹਨੂੰ ਇੱਦਾਂ ਹੀ ਲੈ ਲੈਣ ਲੱਗੇ ਹਾਂ। ਹੂੰ ਕਮਾਲ ਭਾਈ, ਤੁਸੀਂ ਇੱਥੇ ਆ ਕੇ ਕਨਫਿਊਜ਼ ਹੋ ਜਾਓਗੇ ਵੀ ਇਹ ਢਾਬੇ ਤੇ ਮੈਂ ਆਰਡਰ ਕੀ ਕੀ ਕਰਾਂ। ਹਜੇ ਤੱਕ ਭੜਥਾ ਹੈ ਨਹੀਂ ਇਹ 'ਚ। ਭੜਥਾ ਖਾਣ ਲਈ ਤੁਹਾਨੂੰ ਆਉਣਾ ਪੈਣਾ ਹੈ ਬੁੱਧਵਾਰ ਤੇ ਸ਼ੁੱਕਰਵਾਰ, ਇਹ ਦੋ ਦਿਨ ਤੁਹਾਨੂੰ ਭੜਥਾ ਮਿਲਣਾ।
ਤੇ ਸ਼ੁੱਕਰਵਾਰ।
ਤੇ ਹੁਣ ਵੀ ਖਾਣਾ ਪਿਆ ਬਹੁਤ ਸਵਾਦ ਤੇ ਗਰਮ ਗਰਮ ਨਾਨ ਨੇ, ਇਸ ਕਰਕੇ ਤੁਸੀਂ ਹੁਣ ਕਰਨਾ ਕੀ ਆ, ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰੋ। ਨਕੋਦਰ ਵਾਲੇ ਘੈਂਟ ਜਿਹਾ ਕਮੈਂਟ ਕਰਕੇ ਦੱਸੋ ਵੀ ਨਾਰੰਗ ਢਾਬਾ ਤੁਹਾਨੂੰ ਕਿਵੇਂ ਦਾ ਲੱਗਦਾ ਤੇ ਉੱਥੇ ਦਾ ਖਾਣਾ ਕਿਵੇਂ ਦਾ ਲੱਗਦਾ। ਤੇ ਸੋ ਹੁਣ ਤੁਸੀਂ ਕਰਨਾ ਕਿ ਵੀਡੀਓ ਸ਼ੇਅਰ ਕਰਨੀ, ਚੈਨਲ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।